ਲੈ ਮਾਂ, ਤੂੰ ਸਵੇਰੇ ਸਵੇਰੇ ਉਹੀ ਗੱਲ ਆ ਵੀ ਜਦੋਂ ਵੀ ਦੇਖਾਂ ਨਾ ਚਾਹ ਪੀਂਦੀ ਦੀ ਪੀਂਦੀ, ਕੀ ਗੱਲ ਹੈ?
ਪੁੱਤ, ਤੈਨੂੰ ਪਤਾ ਤਾਂ ਹੈ, ਚਾਹ ਬਿਨਾਂ ਮੇਰਾ ਨਹੀਂ ਸਰੀਰ ਚੱਲਦਾ।
ਓਏ ਉਹ ਤਾਂ ਗੱਲ ਠੀਕ ਆ ਮਾਂ, ਜ਼ਿਆਦੇ ਚਾਹ ਵੀ ਸਿਹਤ ਲਈ ਹਾਨੀਕਾਰਕ ਹੁੰਦੀ ਹੈ। ਆ ਮੈਂ ਦੇਖ ਲਾ, ਕਦੇ ਕਦੇ ਹੀ ਪੀਣਾ, ਮੈਂ ਤਾਂ ਭਾਈ ਡੇਲੀ ਮੈਂ ਤਾਂ ਕੌਫੀ ਪੀਣਾ ਆਪਦੀ ਘਰ ਵਾਲੀ ਦੇ ਹੱਥ ਦੀ, ਉਹ ਵੀ ਹੈ।
ਹਾਂ, ਕਦੇ ਐਂ ਤਾਂ ਨਹੀਂ ਸੋਚਿਆ ਵੀ ਮਾਂ ਨੂੰ ਵੀ ਘੁੱਟ ਪਿਲਾ ਦੇਵਾਂ?
ਜੇ ਮਾਂ ਕਹੇ ਫੇਰ ਹੀ ਆ ਨਾ, ਹੁਣ ਧੱਕੇ ਨਾ ਪੀ ਚੱਲਾਂ। ਨਾਲੇ ਉਹ ਦੱਸ ਮੈਨੂੰ, ਵੱਡਾ ਬਾਈ ਕਿੱਥੇ ਆ?
ਉਹ ਤਾਂ ਪੁੱਤ ਖੇਤ ਚਲੇ ਗਿਆ। ਨਾਲੇ ਤੂੰ ਵੀ ਟਾਈਮ ਨਾਲ ਉੱਠ ਜਿਆ ਕਰ, ਚਲੇ ਜਾਇਆ ਕਰ, ਉਹਦੇ ਨਾਲ ਕੋਈ ਕੰਮ ਕਾਰ ਕਰਾ ਦਿਆ ਕਰ।
ਮਾਂ, ਤੂੰ ਵੀ ਕਮਾਲ ਕਰਦੀ ਐ। ਹਜੇ ਹੁਣੇ ਹੁਣੇ ਮੇਰਾ ਵਿਆਹ ਹੋਇਆ, ਹੁਣੇ ਹਜੇ ਮੈਂ ਕਾਲਜ ਕੰਪਲੀਟ ਕੀਤਾ, ਹੁਣੇ ਹੁਣੇ ਤੂੰ ਕਹਿ ਰਹੀ ਐ ਵੀ ਖੇਤੀ ਦਾ ਕੰਮ ਕਰ ਲਿਆ ਕਰ ਉਹਦੇ ਨਾਲ। ਮੇਰੀ ਗੱਲ ਸੁਣ, ਖੇਤੀ ਦੇ ਕੰਮ 'ਚੋਂ ਭਲਾ ਕਿਸੇ ਨੇ ਕੀ ਵਟਿਆ? ਪਹਿਲਾਂ ਮੇਰਾ ਬਾਪ ਮਿੱਟੀ ਨਾਲ ਮਿੱਟੀ ਹੁੰਦਾ ਮਰ ਗਿਆ, ਆ ਹੁਣ ਮੇਰਾ ਵੱਡਾ ਬਾਈ ਐ। ਖੱਟਿਆ ਕੁਛ ਆਪ ਅੱਜ ਤੱਕ ਖੇਤੀ ਦੇ ਵਿੱਚੋਂ? ਤੂੰ ਆਪ ਦੱਸ ਮਾਂ।
ਪੁੱਤ, ਹੁਣ ਕਰ ਵੀ ਕੀ ਸਕਦੇ ਆਪਾਂ, ਨੌਕਰੀਆਂ ਤਾਂ ਹੈ ਨਹੀਂ ਕੋਈ, ਹੁਣ ਖੇਤੀ ਓ ਕਰਨੀ ਪੈਣੀ ਆ। ਨਾਲੇ ਮੇਰੀ ਗੱਲ ਸੁਣ, ਜੇ ਆਪਾਂ ਆਪ ਕੰਮ ਕਰਾਂਗੇ ਕੁਛ ਤਾਂ ਬਚਦਾ ਹੀ ਹੈ ਖੇਤੀ ਚੋਂ। ਜੇ ਉਹ ਵਿਚਾਰਾ ਰੋਜ਼ ਨੌਕਰ ਭਾਲੀ ਜਾਊਗਾ ਫਿਰ ਤਾਂ ਉਹਨਾਂ ਕੋਲੇ ਪੈਸਾ ਜਾਈ ਜਾਂਦਾ।
ਦੇਖ ਮਾਂ, ਮੇਰਾ ਨਾ ਜ਼ਿੰਦਗੀ ਦਾ ਸਿਰਫ ਇੱਕੋ ਫੰਡਾ ਹੈ, ਆਪਾਂ ਤਾਂ ਨਹੀਂ ਭਾਈ ਖੇਤੀ ਜਮਾਂ ਵੀ ਕਰਨੀ, ਆਪਾਂ ਤਾਂ ਕਰਨੀ ਹੈ ਨੌਕਰੀ, ਭਾਵੇਂ ਹੋਵੇ ਸਰਕਾਰੀ ਭਾਵੇਂ ਹੋਵੇ ਪ੍ਰਾਈਵੇਟ। ਬਸ ਚਿੱਟੇ ਕੱਪੜੇ ਪਾ ਕੇ ਜਾਣਾ ਬਾਈਕ ਤੇ, ਤੇ ਚਿੱਟੇ ਕੱਪੜੇ ਸਾਫ਼ ਐਨ ਜਮਾਂ, ਜਿਵੇਂ ਜਾਊਂਗਾ ਉਵੇਂ ਘਰੇ ਵਾਪਸ ਆਊਂਗਾ। ਆ ਲਿੱਬੜ ਦੁੱਬੜ ਰੇਤ ਰੂਤ ਵਾਲਾ ਆਪਾਂ ਤੋਂ ਕੰਮ ਹੋਣਾ ਨਹੀਂ ਮਾਂ, ਆਪਣੇ ਤਾਂ ਬਾਈ ਹੱਥ ਖੜੇ ਨੇ।
ਪੁੱਤ, ਮੈਂ ਵੀ ਚਾਹੁੰਦੀ ਆ ਵੀ ਤੈਨੂੰ ਨੌਕਰੀ ਮਿਲ ਜਾਵੇ, ਪਰ ਆਪਣੀ ਕਿਸਮਤ 'ਚ ਕਿੱਥੇ। ਉਹੀ ਗੱਲ ਆ, ਚਿੱਟੇ ਕੱਪੜੇ ਪਾ ਕੇ ਆਪਾਂ ਕਿੱਥੇ ਘੁੰਮ ਸਕਦੇ ਆ? ਆਪਾਂ ਤਾਂ ਮਿੱਟੀ ਨਾਲ ਮਿੱਟੀ ਹੋ ਕੇ ਹੀ ਰੋਟੀ ਮਿਲਣੀ ਆ।
ਓਹੋ ਮਾਂ, ਇਹ ਤਾਂ ਜਿਹੋ ਜਿਹਾ ਆਪਾਂ ਸੋਚਾਂਗੇ ਨਾ ਉਹੋ ਜਿਹਾ ਹੀ ਆਪਣੇ ਮੂਹਰੇ ਆਊਗਾ। ਜੇ ਵਧੀਆ ਚੀਜ਼ ਸੋਚਾਂਗੇ ਤਾਂ ਵਧੀਆ ਹੋਊਗੀ, ਜੇ ਘਟੀਆ ਸੋਚਾਂਗੇ ਭਈ ਆਪਣੇ ਨਾਲ ਘਟੀਆ ਕੰਮ ਹੋਊਗਾ, ਠੀਕ ਹੈ ਨਾ? ਨਾਲੇ ਮੈਂ ਨਾ ਖੇਤੀ ਕਰਨੀ ਆ, ਨਾ ਮੈਂ ਕਦੇ ਸੋਚਿਆ ਖੇਤੀ ਕਰਨੀ, ਠੀਕ ਹੈ? ਐਵੇਂ ਨਾ ਕਰੀ ਜਾਇਆ ਕਰ ਤੂੰ, ਹੋਰ ਨਾ ਗੱਲ ਨਾ ਬਾਤ। ਮਾਂ, ਤੂੰ ਤਾਂ ਬੇਸਵਾਦ ਕਰ ਦੇਣੀ ਆ। ਸਵੇਰੇ ਚੜ੍ਹੀ ਐ, ਦਿਨ ਹਜੇ ਚੜ੍ਹਿਆ, ਕਿਹੋ ਜਿਹਾ ਗੱਲ ਕਰੀ? ਸੱਚ ਉਹ ਦੱਸ, ਦਾਲ ਪਾਣੀ ਕੀ ਬਣਾਇਆ?
ਪੁੱਤ, ਦਾਲ ਤਾਂ ਪਈ ਆ ਰਾਤ ਦੀ, ਪਰ ਆਪਣਾ ਸਰਨਾ ਨਹੀਂ ਹੈਗਾ। ਹੁਣ ਮੇਰੀ ਗੱਲ ਸੁਣ ਲੈ, ਦਾਲ ਸਬਜ਼ੀ ਮੈਂ ਹੀ ਬਣਾਈ ਜਾਇਆ ਕਰੂੰਗੀ, ਆਪਣੀ ਬਹੂ ਨੂੰ ਵੀ ਕਹਿ ਦੇ, ਉਹ ਵੀ ਬਣਾ ਦਿਆ ਕਰੇ ਹੁਣ।
ਜੇ ਮਾਂ ਇਹੀ ਗੱਲ ਆ ਨਾ, ਤੂੰ ਹੀ ਕਹਿ ਦੇ ਭਾਈ ਅੰਦਰ ਪਈ ਆ, ਮੈਂ ਤਾਂ ਅੱਜ ਤੱਕ ਉਠਾਈ ਨਹੀਂ ਹੈਗੀ ਵਿਚਾਰੀ। ਜਾਂ ਉਹਨੂੰ ਉਠਾ ਦੇ, ਨਾਲੇ ਉਹਨੂੰ ਕਹਿ ਦੇ ਵੀ ਭਾਈ ਦਾਲ ਸਬਜ਼ੀ ਬਣਾ ਲੈ, ਰੋਟੀ ਟੁੱਕ ਬਣਾ ਲੂਗੀ, ਠੀਕ ਹੈ?
ਚੱਲ ਠੀਕ ਆ ਪੁੱਤ, ਕਹਿ ਦਿੰਨੀ ਆ ਮੈਂ।
ਲੈ ਮੈਂ ਵੀ ਆਪਦਾ ਨਹਾਉਣ ਧੋਣ ਕਰਾਂ, ਫਿਰ ਸ਼ਹਿਰ ਵੀ ਜਾ ਕੇ ਆਉਣਾ।
ਹਰਮਨ, ਹਰਮਨ ਪੁੱਤ, ਉੱਠੀ ਨਹੀਂ?
ਹਾਂਜੀ ਮੰਮੀ।
ਉੱਠ ਜਾ ਪੁੱਤ, ਟਾਈਮ ਦੇਖ ਲੈ ਕਿੰਨਾ ਹੋ ਗਿਆ।
ਮੰਮੀ, ਹਾਲੇ ਤਾਂ 8 ਹੀ ਵੱਜੇ ਨੇ, ਕੋਈ ਨਾ ਉੱਠ ਜਾਂਦੀ ਆ। ਤੁਸੀਂ ਐਂ ਕਾਹਤੋਂ ਮੈਨੂੰ ਸਾਝਰੇ ਠਾ ਦਿੰਦੇ ਹੋ?
ਪੁੱਤ, ਤੈਨੂੰ ਪਤਾ ਹੀ ਆ ਪਿੰਡਾਂ ਦੇ ਕੰਮਾਂ ਦਾ, ਚੱਲ ਸ਼ਹਿਰ 'ਚ ਤਾਂ ਪੁੱਗ ਜਾਂਦਾ ਹੈ, ਚਾਹੇ ਲੇਟ ਵੀ ਉੱਠ ਜਾ। ਹੁਣ ਦੇਖ ਲੈ ਬਬਲੂ ਕਿੰਨਾ ਟਾਈਮ ਹੋ ਗਿਆ ਖੇਤ ਗਏ ਨੂੰ। ਨਾਲੇ ਉੱਠ ਕੇ ਰੋਟੀ ਪਾਣੀ ਬਣਾ ਲਾ, ਦਾਲ ਵੀ ਥੋੜੀ ਆ ਰਾਤ ਦੀ, ਫਿਰ ਉਹਨੇ ਆ ਕੇ ਰੋਟੀ ਖਾਣੀ ਹੋਣੀ ਆ।
ਕਿਉਂ, ਸਵੇਰੇ ਖਾ ਕੇ ਨਹੀਂ ਗਿਆ?
ਪੁੱਤ, ਸਵੇਰੇ ਕਿੱਥੇ ਖਾ ਕੇ ਜਾਂਦਾ, ਆ ਕੇ ਖਾਂਦਾ ਹੁੰਦਾ, ਕਹਿ ਦਿੰਦਾ ਫਿਰ ਰੋਟੀ ਖਾ ਕੇ ਕੰਮ ਨਹੀਂ ਹੁੰਦਾ ਖੇਤ 'ਚ ਮੇਤੋਂ।
ਤੁਸੀਂ ਚਾਹ ਪਾਣੀ ਤਾਂ ਪਿਲਾਈ ਹੋਊਗਾ, ਕਿਤੇ ਭੁੱਖਾ ਥੋੜੀ ਗਿਆ ਹੋਊਗਾ ਹੁਣ ਉਹ।
ਪੁੱਤ, ਚਾਹ ਪਾਣੀ ਨਾਲ ਕਿਤੇ ਭੁੱਖ ਮਿਟਦੀ ਹੁੰਦੀ ਆ?
ਕੋਈ ਨਾ ਮੰਮੀ, ਬਣਾ ਲੈਂਦੀ ਆ, ਬਥੇਰਾ ਦਿਨ ਪਿਆ ਹੈਗਾ। 10 ਵਜੇ ਊਂ ਵੀ ਤੁਸੀਂ ਰੋਟੀ ਪਾਣੀ ਖਾਂਦੇ ਹੋਗੇ, ਕਿਹੜਾ ਸਾਝਰੇ ਖਾ ਲੈਂਦੇ ਹੋ।
ਚੱਲ ਮੇਰੀ ਧੀ, ਉੱਠ ਕੇ ਕਰ ਲੈ ਰੋਟੀ ਦਾ ਕੰਮ, ਨਾਲੇ ਮੈਂ ਤੇਰੀ ਤਾਈ ਵੱਲ ਜਾ ਆਵਾਂ, ਉਹਦੀ ਮੱਝ ਬਿਮਾਰ ਆ, ਉਹਦੀ ਖਬਰਸਾਰ ਲੈ ਕੇ ਆਉਣੀ ਆ ਮੈਂ।
ਬੀਬੀ ਦੇਖੀ, ਹੁਣੇ ਜਾਣਾ ਜ਼ਰੂਰੀ ਆ? ਮੈਂ ਰਸੋਈ 'ਚ ਉੱਥੇ ਇਕੱਲੀ ਜਾਣੀ ਕਿੱਥੇ ਮੱਥਾ ਮਾਰੂੰਗੀ? ਤੂੰ ਮੇਰੇ ਨਾਲ ਲੱਗ ਕੇ ਮੇਰਾ ਹੱਥ ਵਟਾ ਦਿੰਦੀ। ਨਾਲੇ ਉਹਨਾਂ ਦੀ ਮੱਝ ਹੀ ਬਿਮਾਰ ਹੋਈ ਆ, ਕੁਝ ਹੋਰ ਤਾਂ ਨਹੀਂ ਹੋਇਆ?
ਪੁੱਤ, ਆ ਕੀ ਗੱਲ ਕਹਿਤੀ ਤੈਂ ਵੀ ਉਹਦੀ ਮੱਝੇ ਬਿਮਾਰ ਹੋਈ ਆ? ਉਹ ਵੀ ਇੱਕ ਘਰ ਦਾ ਜੀ ਹੁੰਦਾ। ਪਿੰਡਾਂ ਦੇ ਲੋਕਾਂ ਨੂੰ ਤਾਂ ਉਹੀ ਕਮਾਈ ਦਾ ਸਾਧਨ ਆ, ਜੇ ਉਹੀ ਬਿਮਾਰ ਹੋ ਗਈ ਘਰ ਦਾ ਉਹਨਾਂ ਦਾ ਤਾਂ ਦੁੱਧ ਦੇ ਸਿਰ ਤੇ ਖਰਚਾ ਚੱਲਦਾ ਤੀਗਾ। ਨਾਲੇ ਹੁਣ ਮੇਰੀ ਗੱਲ ਸੁਣ ਲੈ, ਮੈਂ ਉਹਨਾਂ ਦੇ ਘਰੇ ਜਾ ਕੇ ਆਉਣੀ ਆ, ਤੂੰ ਉਹ ਰੋਟੀ ਬਣਾ ਲਈ, ਨਾਲੇ ਬਬਲੂ ਨੂੰ ਪਾ ਕੇ ਦੇ ਦੀ ਪੁੱਤ ਆਪ।
ਕੋਈ ਨਹੀਂ, ਪਾ ਦੂੰਗੀ ਬੀਬੀ, ਜਾਇਆ ਜਿੱਥੇ ਜਾਣਾ ਤੂੰ।
ਦੇ ਦੀ ਪੁੱਤ, ਕਿਤੇ ਤੂੰ ਅੰਦਰ ਬੈਠੀ ਰਹੇ, ਉਹਨੇ ਭੁੱਖੇ ਨਹੀਂ ਫੇਰ ਲੰਘ ਜਾਣਾ ਖੇਤ ਨੂੰ।
ਬੀਬੀ ਦੇਖ, ਤੈਨੂੰ ਵੀ ਪਤਾ ਹੈਗਾ ਵੀ ਮੈਨੂੰ ਆਦਤ ਨਹੀਂ ਹੈਗੀ ਹਨਾ ਇੰਨੀ ਸੁਨੇਹਾ ਉੱਠ ਕੇ ਕੰਮ ਕਰਨ ਦੀ। ਮੇਰੇ ਘਰਦਿਆਂ ਨੇ ਮੈਨੂੰ ਅੱਜ ਤੱਕ 9 ਵਜੇ ਤੋਂ ਪਹਿਲਾਂ ਕਦੇ ਠਾਇਆ ਤੱਕ ਨਹੀਂ ਸੀਗਾ। ਕੰਮ ਮੈਂ ਘੱਟ ਕਰਦੀ ਚਾਹੇ ਵੱਧ ਕਰਦੀ, ਉਹਨਾਂ ਨੇ ਮੈਨੂੰ ਕਦੇ ਨਹੀਂ ਸੀ ਟੋਕਿਆ। ਵਿਆਹ ਵੇਲੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀਗੀ, ਸ਼ਾਇਦ ਤੁਹਾਨੂੰ ਸੁਣਿਆ ਸ਼ਾਇਦ ਨਹੀਂ।
ਚੱਲ ਪੁੱਤ, ਬਾਕੀ ਕੰਮ ਤਾਂ ਮੈਂ ਤੇਰੇ ਨਾਲ ਕਰਾਏ ਦਿੰਨੀ ਆ, ਹੁਣ ਮੈਨੂੰ ਉੱਧਰ ਜਾਣ ਕਰਕੇ ਕਹਿਤਾ ਮੈਂ ਤੈਨੂੰ ਵੀ ਰੋਟੀ ਬਣਾ ਲਈ। ਬਾਕੀ ਕੋਈ ਗੱਲ ਨਹੀਂ, ਜਦ ਨੂੰ ਜੇ ਨਾ ਬਬਲੂ ਆਇਆ ਮੈਂ ਆਪ ਬਣਾ ਕੇ ਦੇ ਦੂੰਗੀ। ਕਰ ਲਈ ਪੁੱਤ ਬਣ ਕੇ ਉੱਠ ਕੇ।
ਕਰ ਲੂੰਗੀ। ਪਾ ਕੇ ਸੂਟ ਬੂਟੀਆਂ ਵਾਲਾ ਤੁਰਗੀ ਬਾਹਰ ਨੂੰ ਬਹਾਨਾ ਲਾ ਕੇ, ਸਾਰੇ ਕੰਮ ਤੋਂ ਟਲਦੇ ਨੇ। ਉਧਰੋਂ ਉਹ ਬਬਲੂ ਬਣਾ ਕੇ ਰੱਖੀ ਇਹਦੇ ਵਾਸਤੇ ਪਰੌਂਠੇ। ਨਾ ਮੈਂ ਕੀ ਠੇਕਾ ਲੈ ਰੱਖਿਆ ਸਾਰੇ ਟੱਬਰ ਨੂੰ ਪਰੌਂਠੇ ਬਣਾ ਬਣਾ ਕੇ ਖਵਾਉਣ ਦਾ? ਆਪ ਨਹੀਂ ਖਾ ਸਕਦਾ, ਹੱਥ ਟੁੱਟੇ ਨੇ ਉਹਦੇ। ਮਾਂ ਨੂੰ ਖਵਾਉਣੀਆਂ ਚਾਹੀਦੀਆਂ ਨੇ, ਆਪ ਤਾਂ ਤੁਰ ਜਾਂਦੀ ਆ ਬਾਹਰ ਤੜਕੀ ਲਾ ਕੇ ਸ਼ਕੀਨੀਆਂ। ਮੈਂ ਬਾਵੇ ਨਾਲ ਵਿਆਹ ਕੇ ਆਈ ਆ, ਬਾਵੇ ਨੂੰ ਬਣਾ ਕੇ ਦਊਂਗੀ ਚਾਹ ਪਾਣੀ, ਉਹਦੇ ਵਾਸਤੇ ਕੋਈ ਨਹੀਂ ਲਾਉਂਦੀ ਹੈਗੀ, ਆਪੇ ਖਵਾਵੇ ਨਾ ਖਵਾਵੇ।
ਲੈ ਬਾਬਾ ਹਾਲ ਤੱਕ ਸੁੱਤੀ ਪਿਆ। ਹੂੰ ਛੋਟੇ ਭਾਈ, ਕੀ ਗੱਲ ਓਏ, ਹਾਲੇ ਤੱਕ ਨੀਂਦ ਪੂਰੀ ਨਹੀਂ ਹੋਈ?
ਨਾ ਨਾ ਬਾਈ, ਮੈਂ ਤਾਂ ਬਸ ਚਾਹ ਜੀ ਪੀ ਕੇ ਨਾ ਉਹੀ ਪੈ ਜੇ ਗਿਆ ਸੀਗਾ।
ਲੈ ਊਈਂ ਪੈ ਗਿਆ, ਚਾਹ ਪੀ ਕੇ ਵੀ ਅੱਖ ਲੱਗ ਜਾਂਦੀ ਬੰਦੇ ਦੀ। ਆਹ ਦੇਖ ਲੈ, ਮੈਂ ਖੇਤੋਂ ਜਾ ਕੇ ਵੀ ਮੁੜ ਆਇਆ, ਮੈਂ ਕੰਮ ਵੀ ਨਿਬੇੜਿਆ। ਮੈਨੂੰ ਤਾਂ ਐ ਸੀਗਾ ਮੇਰਾ ਛੋਟਾ ਭਾਈ ਕਿਤੇ ਮੇਰੇ ਵਾਸਤੇ ਚਾਹ ਚੂਹ ਲੈ ਕੇ ਆਊਗਾ, ਤੇ ਤੂੰ ਘਰੀ ਵੀ ਆ ਪਤੰਦਰਾ।
ਉਹ ਗੱਲ ਪਤਾ ਕੀ ਸੀ ਬਾਈ, ਪਹਿਲਾਂ ਤਾਂ ਮੈਂ ਤਿਆਰੀ ਹੀ ਸੀ ਵੀ ਮੈਂ ਬਾਈ ਦੀ ਚਾਹ ਖੇਤ ਲੈ ਕੇ ਜਾਵਾਂ, ਫਿਰ ਮਾਂ ਕਹਿ ਗਈ ਸੀ ਮੈਨੂੰ ਜਾਂਦੀ ਜਾਂਦੀ ਵੀ ਤੇਰਾ ਬਾਈ ਘਰੇ ਹੀ ਆਊਗਾ ਵਾਪਸ। ਨਾਲੇ ਮਾਂ ਨਾ ਬਾਈ ਤਾਈ ਵੱਲ ਗਈ ਆ, ਤੈਨੂੰ ਪਤਾ ਹੈਗਾ ਉਹਦੀ ਮੱਝ ਬਿਮਾਰ ਆ ਯਾਰ, ਉਹਦਾ ਪਤਾ ਲੈਣ ਗਈ ਆ।
ਕੀ ਹੋ ਗਿਆ?
ਨਾਲੇ ਗਾਹਾਂ ਤੈਨੂੰ ਪਤਾ ਹੀ ਹੈ ਤਾਈ ਵੀ ਸਿਰੇ ਦੀ ਆ, ਕਿੰਨੀ ਤੇਜ਼ ਆ, ਮਿੰਟ 'ਚ ਗੱਲ ਬਣਾ ਲੈਂਦੀ ਆ ਵੀ ਸਾਰਾ ਪਿੰਡ ਆ ਕੇ ਪਤਾ ਲੈ ਗਿਆ ਵੀ ਕੱਲੀ ਬਾਵੇ ਦੀ ਮਾਂ ਨਹੀਂ ਆਈ ਹੈਗੀ।
ਅੱਛਾ,
ਤਾਂ ਕਰਕੇ ਬਈ ਮਾਂ ਕਹਿੰਦੀ ਮੈਂ ਤਾਂ ਜਾਣਾ ਜ਼ਰੂਰੀ ਹੈ ਮੇਰਾ ਤਾਂ, ਵੀ ਨਹੀਂ ਤੈਨੂੰ ਪਤਾ ਹੀ ਹੈ ਬਈ ਹੱਕ ਬਣਦਾ ਗਵਾਂਢ ਮੱਥਾ ਬਈ,
ਸਹੀ ਕਿਹਾ ਬਾਈ, ਨਾਲੇ ਤੈਨੂੰ ਤਾਈ ਦੇ ਸੁਭਾਅ ਦਾ ਪਤਾ ਹੀ ਹੈ। ਹੁਣ ਤਾਂ ਮਾੜੀ ਗੱਲ ਇੱਥੇ ਹੋਣੀ ਚਾਹੀਦੀ ਹੈ ਵੀ ਮੇਰੇ ਤਾਂ ਕੋਈ ਆਹ ਦੁੱਖ ਆਇਆ, ਮੇਰੇ ਤਾਂ ਪਤਾ ਨਹੀਂ ਲੈਣਾ ਇਹ।
ਪਤਾ ਲੈਣੀ ਆਏ। ਤੇ ਨਾਲੇ ਮਾਂ ਕਹਿੰਦੀ ਘਰੇ ਕੋਈ ਹੈ ਨਹੀਂਗਾ, ਬਾਈ ਤੇਰਾ ਖੇਤ ਗਿਆ ਹੋਇਆ, ਕਹਿੰਦੀ ਭਾਈ ਰਾਖੀ ਰੱਖ ਲਈ। ਬਸ ਪੈਂਦੇ ਪੈਂਦੇ ਬਾਈ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਨੀਂਦ ਆ ਗਈ ਯਾਰ।
ਚੱਲ ਕੋਈ ਨਾ।
ਹਾਂ,
ਤੇ ਹੋਰ ਭਰਜਾਈ?
ਉਹ ਤਾਂ ਬਈ ਅੰਦਰ ਹੀ ਮਤਲਬ ਦਾਲ ਪਾਣੀ ਬਣਾਉਂਦੀ ਹੋਣੀ। ਤੇ ਉਹ ਕਹਿੰਦਾ ਸੀਗਾ, ਕੀ ਕਹਿੰਦੇ ਮਸ਼ੀਨ ਵਾਲੇ?
ਮਸ਼ੀਨ ਵਾਲੇ ਤਾਂ ਕਹਿੰਦੇ ਇੱਕ ਦੋ ਦਿਨ ਖੜ੍ਹ ਜਾਓ ਹਲੇ ਬਾਈ, ਤੇ ਬਾਕੀ ਇੱਕ ਦੋ ਦਿਨ ਖੜ੍ਹਨ ਤੋਂ ਬਾਅਦ ਫਿਰ ਵਢਾ ਦਿੰਦੇ ਆਪਾਂ।
ਹਾਂ ਬਾਈ ਐਂ ਕਰ ਲਾਂਗੇ, ਕਿਉਂਕਿ ਵੈਸੇ ਮੈਨੂੰ ਲੱਗਿਆ ਥੋੜ੍ਹੀ ਜਿਹੀ ਵੀ ਯਾਰ ਗਿੱਲੀ ਆ ਕਣਕ ਹਜੇ।
ਹੂੰ ਹੂੰ ਇਹੀ ਗੱਲੋਂ ਮੈਂ ਰੁਕ ਗਿਆ ਬਾਬੇ, ਮੈਂ ਤਾਂ ਹੀ ਫਿਰ ਤੈਨੂੰ ਨਹੀਂ ਕਿਹਾ ਹੈਗਾ, ਨਹੀਂ ਤਾਂ ਤੈਨੂੰ ਮੈਂ ਫੋਨ ਕਰਦਾ ਜੇ ਇਹੋ ਜਿਹੀ ਗੱਲ ਹੁੰਦੀ ਫਿਰ ਤਾਂ ਵਢਾਉਣ ਲੱਗੇ ਮੈਂ ਤੈਨੂੰ ਫੋਨ ਹੀ ਕਰ ਦਿੰਦਾ।
ਹੂੰ ਤੇ ਸੱਚ ਬਾਈ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ ਯਾਰ।
ਕੀ ਹੋ ਗਿਆ?
ਮਾਂ ਨਾ ਮੈਨੂੰ ਕਹਿੰਦੀ ਤੂੰ ਅੱਗੇ ਬਾਈ ਨਾਲ ਖੇਤ ਕੰਮ 'ਚ ਹੱਥ ਵਟਾ ਲਿਆ ਕਰ। ਮੈਂ ਮਾਂ ਨੂੰ ਕਿਹਾ, ਮੈਂ ਕਿਹਾ ਮਾਂ ਮੈਂ ਖੇਤੀ ਦਾ ਕੰਮ ਕਰਨਾ ਨਹੀਂ ਹੈਗਾ, ਮਾਂ ਮੈਂ ਤਾਂ ਕੋਈ ਨੌਕਰੀ ਕਰਨਾ ਚਾਹਣਾ। ਪਤਾ ਨਹੀਂ ਉਹ ਕਿਉਂ ਮੇਰੇ ਨਾਲ ਜ਼ਬਰਦਸਤੀ ਕਰੀ ਜਾਂਦੀ ਆ।
ਓਏ ਬਾਬੇ ਬਾਈ, ਜਿਵੇਂ ਤੈਨੂੰ ਠੀਕ ਲੱਗਦਾ ਨਾ ਉਵੇਂ ਕਰ ਲੈ। ਮੇਰੀ ਗੱਲ ਸੁਣ, ਜੇ ਤੈਨੂੰ ਪੜ੍ਹਾਈ 'ਚ ਸ਼ੌਂਕ ਆ ਮੈਂ ਤਾਂ ਕਹਿੰਦਾ ਹੋਰ ਪੜ੍ਹ ਲੈ, ਜੇ ਤੈਨੂੰ ਐਂ ਲੱਗਦਾ। ਬਸ ਇੱਕ ਗੱਲ ਹੈ ਵੀ ਮੈਨੂੰ ਨੌਕਰੀ ਤੇ ਲੱਗ ਕੇ ਦਿਖਾ ਦੇ, ਮੈਨੂੰ ਤਾਂ ਇਹੀ ਚਾਅ ਬਹੁਤ ਹੈ ਵੀ ਮੇਰਾ ਛੋਟਾ ਭਾਈ ਨੌਕਰੀ ਤੇ ਲੱਗ ਗਿਆ।
ਬਸ ਬਾਈ ਪੜ੍ਹਨਾ ਸੀ ਜਿੰਨਾ ਮੈਂ ਤਾਂ ਓਨਾ ਪੜ੍ਹ ਲਿਆ, ਅੱਗੇ ਤਾਂ ਨਹੀਂ ਮੈਂ ਪੜ੍ਹਨਾ। ਕਿਉਂਕਿ
ਉਹ ਪੜ੍ਹ ਲੈ, ਆਹੀ ਟਾਈਮ ਹੀ ਹੁੰਦਾ। ਆਹ ਦੇਖ ਲੈ, ਹੁਣ ਅਸੀਂ ਤਰਸਦੇ ਹਾਂ ਜੇ ਸਾਨੂੰ ਕੋਈ ਕਹੇ ਵੀ ਭਾਈ ਆਹ ਕਰ ਲੈ, ਅਸੀਂ ਉਹ ਸਕੂਲ ਦੀਆਂ ਯਾਦਾਂ ਨੂੰ ਹੁਣ ਵੀ ਯਾਦ ਕਰਦੇ ਹਾਂ। ਹਾਏ ਓਏ, ਜੇ ਸਾਨੂੰ ਕੋਈ ਕਹੇ ਵੀ ਅੱਜ ਪੜ੍ਹ ਲੈ, ਅਸੀਂ ਪੜ੍ਹ ਲਈਏ। ਹੁਣ ਭਾਈ ਤੇਰਾ ਵੱਡਾ ਭਾਈ ਕਹਿ ਰਿਹਾ ਹੈਗਾ, ਜੇ ਤੇਰਾ ਪੜ੍ਹਨ ਨੂੰ ਹੋਰ ਜੀ ਕਰਦਾ ਤਾਂ ਕਰ ਲੈ। ਇਹ ਨਾ ਸਮਝੀ ਵੀ ਵਿਆਹ ਹੋ ਗਿਆ ਮੇਰਾ। ਮੇਰੀ ਗੱਲ ਸੁਣ, ਇਹ ਵੀ ਸਮੇਂ ਹੁੰਦਾ ਹੈਗਾ। ਆਹ ਦੇਖ ਲੈ, ਉਹ ਆਪਣੇ ਉਹਨਾਂ ਦਾ ਨੰਬਰਦਾਰ ਦਾ ਮੁੰਡਾ, ਨਾਲੇ ਵਿਆਹ ਹੋ ਗਿਆ, ਇੱਕ ਜਵਾਕ ਹੋ ਗਿਆ, ਹਲੇ ਵੀ ਪੜ੍ਹੀ ਜਾਂਦਾ ਗਾ।
ਗੱਲ ਤਾਂ ਬਾਈ ਤੇਰੀ ਠੀਕ ਆ, ਪਰ ਜ਼ਿਆਦਾ ਪੜ੍ਹਾਈ ਕਰਨ ਦਾ ਕੋਈ ਫਾਇਦਾ ਵੀ ਨਹੀਂ ਹੈਗਾ ਬਾਈ।
ਕਿਉਂ?
ਜਿੰਨਾ ਕੁ ਮੈਂ ਪੜ੍ਹਿਆ ਹੋਇਆ ਬਹੁਤ ਹੈ, ਇਹਦੇ ਅਕੋਰਡਿੰਗ ਮੈਨੂੰ ਕੋਈ ਜੋਬ ਮਿਲ ਜੇ ਬਸ, ਕੰਮ ਸੈੱਟ ਆ ਜੀ ਬਾਈ ਆਪਣਾ। ਤੂੰ ਖੇਤੀ ਵਾਲੇ ਪੈਸੇ ਘਰੇ ਲੈ ਕੇ ਆਇਆ ਕਰੇਂਗਾ ਤੇ ਮੈਂ ਤਨਖਾਹ ਵਾਲੇ। ਓਏ ਆਪਣੇ ਘਰ ਦੀ ਕਬੀਲਦਾਰੀ ਬਾਈ ਵਧੀਆ ਰੁੜੂਗੀ। ਪਰ ਬਾਈ ਜੇ ਸੱਚ ਪੁੱਛੇ ਨਾ, ਜਿਵੇਂ ਤੇਰਾ ਹੁਣ ਸੁਭਾਅ ਨਾ, ਮੈਂ ਤਾਂ ਕਹਿੰਦਾ ਹਮੇਸ਼ਾ ਤੇਰਾ ਸੁਭਾਅ ਇਦਾਂ ਦੀ ਰਹੇ। ਜੇ ਕਦੇ ਅੱਗੇ ਜਾ ਕੇ ਬਦਲ ਗਿਆ ਬਾਈ, ਜੇ ਤੂੰ ਮੈਨੂੰ ਕਹਿਣ ਲੱਗ ਗਿਆ ਵੀ ਭਾਈ ਮੇਰੇ ਨਾਲ ਖੇਤੀ ਕਰਾ, ਸੱਚੀ ਯਾਰ ਮੈਥੋਂ ਖੇਤੀ ਨਹੀਂ ਹੋਣੀ ਬਾਈ, ਮੈਥੋਂ ਨਹੀਂ ਬਾਈ ਧੁੱਪਾਂ 'ਚ ਸੜਿਆ ਜਾਂਦਾ, ਰਾਤਾਂ ਨੂੰ ਮੈਥੋਂ ਨਹੀਂ ਬਾਈ ਪਾਣੀ ਲੱਗਦੇ ਯਾਰ ਫਸਲਾਂ ਨੂੰ।
ਉਹ ਜੇ ਤਾਂ ਫਿਰ ਤੇਰੇ ਇਹੀ ਲੱਛਣ ਰਹੇ, ਭਰਜਾਈ ਵਾਂਗੂ ਤੂੰ ਵੀ ਲੇਟ ਉੱਠਿਆ ਕਰੇਂਗਾ, ਫਿਰ ਤਾਂ ਬਾਈ ਦੇਖ ਮੈਨੂੰ ਕਹਿਣੀ ਪਊ ਅੱਖ ਚੱਬ ਕੇ, ਨਹੀਂ ਪਰ ਭਾਈ ਮੈਨੂੰ ਨੌਕਰੀ ਤੇ ਲੱਗ ਕੇ ਦਿਖਾ ਦੇ ਵੀ ਹਾਂ ਵੀ ਮੇਰੇ ਭਾਈ ਨੇ ਵੀ ਪੜ੍ਹਿਆ ਸੀਗਾ, ਆਹ ਨੌਕਰੀ ਤੇ ਲੱਗ ਗਿਆ, ਚੱਲ ਮੈਨੂੰ ਇੰਨੀ ਤਾਂ ਖੁਸ਼ੀ ਹੋ ਜੂ ਆ, ਮੈਂ ਜਿਹੜੇ ਗਵਾਂਢੀ ਚਾਚੀ ਤਾਈ ਵੀ ਮਜ਼ਾਕ ਕਰਦੇ ਨੇ ਉਹਨਾਂ ਨੂੰ ਵੀ ਕਹਿਣ ਜੋਗਾ ਹੋ ਜੂਗਾ।
ਸਹੀ ਗੱਲ ਆ ਬਾਈ, ਅਸਲ 'ਚ ਗਵਾਂਢੀਆਂ ਦਾ ਮੂੰਹ ਬੰਦ ਕਰਨਾ ਜ਼ਰੂਰੀ ਹੁੰਦਾ ਹੈ।
ਹੂੰ।
ਤੂੰ ਪਰਵਾਹ ਨਾ ਕਰ ਬਾਈ, ਮੈਨੂੰ ਤਾਂ ਬਸ ਤੇਰਾ ਹੌਸਲਾ ਹੈ, ਨੌਕਰੀ ਵੀ ਮੈਨੂੰ ਮਿਲ ਜੂਗੀ। ਪਰ ਬਾਈ ਤੈਨੂੰ ਪਤਾ ਤਾਂ ਹੈਗਾ, ਹਜੇ ਵਿਆਹ ਨੂੰ 6 ਮਹੀਨੇ ਹੋਏ ਨੇ, ਮਾੜਾ ਮੋਟਾ ਮੈਨੂੰ ਹੱਸ ਖੇਡ ਲੈਣ ਦੇ, ਨੌਕਰੀ ਤਾਂ ਮੈਂ ਲੱਗੀ ਜਾਣਾ ਯਾਰ।
ਖੇਡ ਖੇਡ, ਤੇਰੀ ਉਮਰ ਹੈ ਯਾਰ, ਜਦੋਂ ਮੈਂ ਤੈਨੂੰ ਪੜ੍ਹਨ ਨੂੰ ਨਹੀਂ ਹਟਾ ਰਿਹਾ, ਉਹ ਤਾਂ ਫਿਰ ਵੀ ਤੇਰੀ ਪਾਰਟਨਰ ਆ, ਹਨਾ? ਮੈਂ ਤਾਂ ਇਹ ਚਾਹੁੰਦਾ ਵੀ ਚੱਲ ਜਿਵੇਂ ਤੁਹਾਡਾ ਜੀ ਲੰਘਦਾ ਜਾਂ ਟਾਈਮ ਲੰਘਦਾ ਉਵੇਂ ਲੰਘਾਓ, ਪਰ ਬਸ ਆਪਾਂ ਇਕੱਠੇ ਰਹੀਏ ਪਰਿਵਾਰ, ਬਸ ਮੈਂ ਤਾਂ ਇਹੀ ਚਾਹੁੰਦਾ ਗਾ।
ਬਸ ਠੀਕ ਹੈ ਬਾਈ। ਬਾਈ ਮੈਨੂੰ ਵੀ ਇਹੀ ਚਾਅ ਆ ਵੀ ਆਪਾਂ ਬਸ ਇਕਜੁੱਟ ਹੋ ਕੇ ਰਹੀਏ, ਕੱਲ੍ਹ ਨੂੰ ਇਹੋ ਜਿਹਾ ਕੱਲ੍ਹ ਨਾ ਹੋ ਜੇ ਆਪਣੇ ਪਰਿਵਾਰ ਦੇ ਵਿੱਚ ਵੀ ਛੋਟਾ ਜਿਹਾ ਘਰ ਆ, ਇਹਦੇ ਵਿੱਚ ਹੀ ਕੰਧ ਨਿਕਲ ਜੇ। ਸੱਚੀ ਬਾਈ ਉਹ ਮੈਥੋਂ ਦੇਖਿਆ ਨਹੀਂ ਜਾਣਾ।
ਬਾਵੇ ਦੇਖ, ਤੂੰ ਮੇਰਾ ਭਾਈ ਨਹੀਂ ਯਾਰ, ਤੈਨੂੰ ਵੀ ਪਤਾ ਮੈਂ ਇਹੀ ਗੱਲ ਦਾ ਮਾਰਾ ਅੱਜ ਤੱਕ ਵਿਆਹ ਨਹੀਂ ਕਰਵਾਇਆ, ਤੇ ਮਾਂ ਤਾਂ ਅਜੇ ਵੀ ਜ਼ੋਰ ਲਾਉਂਦੀ ਏ, ਤੈਨੂੰ ਆਪਣਾ ਭਾਈ ਨਹੀਂ ਆਪਣਾ ਜਵਾਕ ਹੀ ਸਮਝਿਆ ਯਾਰ। ਬਾਪ ਦੇ ਮਰਨ ਤੋਂ ਬਾਅਦ ਯਾਰ ਸਾਨੂੰ ਪਤਾ ਜਾਂ ਮਾਂ ਨੂੰ ਪਤਾ ਵੀ ਤੈਨੂੰ ਕਿਵੇਂ ਪੜ੍ਹਾਇਆ। ਬਸ ਹੁਣ ਤਾਂ ਤੇਰੇ ਅੱਗੇ ਬਸ ਇਹੀ ਹੈ ਗੁਜ਼ਾਰਿਸ਼ ਵੀ ਬਸ ਤੂੰ ਚੰਗੀ ਜਿਹੀ ਨੌਕਰੀ 'ਤੇ ਲੱਗ ਜਾਈਂ, ਠੀਕ ਹੈ ਬਾਈ?
ਜ਼ਰੂਰ ਬਾਈ।
ਅੱਜ ਥੋੜ੍ਹੇ ਵਾਹਣ ਹੈਗਾ, ਕੱਲ੍ਹ ਨੂੰ ਹੋਰ ਵੀ ਵਾਹਣ ਲੈ ਲਈ ਆਪਾਂ ਠੇਕੇ 'ਤੇ, ਠੀਕ ਹੈ ਨਾ?
ਬਾਈ ਜ਼ਰੂਰ, ਤੁਹਾਡੇ ਜੋ ਮੰਨਦੀਆਂ ਨੇ ਨਾ, ਸੱਚੀ ਯਾਰ ਮੇਰੇ ਉਹ ਦਿਲ ਵਿੱਚ ਨੇ। ਮੇਰੀ ਵੀ ਇੱਛਾ ਬਾਈ ਯਾਰ ਮੈਂ ਤੁਹਾਡੀਆਂ ਮਨ ਦੀਆਂ ਪੂਰੀਆਂ ਕਰਾਂ, ਪਰ ਕਰੂੰਗਾ ਵੀ ਬਾਈ ਮੈਂ, ਬਸ ਮੈਨੂੰ ਥੋੜ੍ਹਾ ਟਾਈਮ ਹੋਰ ਦੇ ਦਿਓ ਬਾਈ, ਠੀਕ ਹੈ?
ਉਹ ਜਿੰਨਾ ਟਾਈਮ ਲੈਣਾ ਉਨਾ ਲੈ ਲੈ, ਠੀਕ ਹੈ?
ਠੀਕ ਹੈ ਬਾਈ।
ਤੇ ਹੁਣ ਚਾਹ ਪਾਣੀ ਪੁੱਛੇਗਾ ਵੱਡੇ ਭਾਈ ਨੂੰ ਕਿ ਨਾ, ਕਿ ਉਹ ਵੀ ਮੈਂ ਚੱਕ ਕੇ ਪੀ ਲਾਂ?
ਹਾਂ ਓਹੋ ਬਾਈ, ਮੈਂ ਹੁਣ ਹੀ ਲੈਣਾ, ਤੁਸੀਂ ਬੈਠੋ।
ਅੱਛਾ, ਕੋਈ ਤਾਂ ਹੈਗਾ ਮੇਰਾ ਭਰਾ ਜਿਹੜੀ ਮੇਰੀ ਹਰੇਕ ਗੱਲ ਸਮਝਦਾ। ਰੱਬਾ ਸਾਡੇ ਪਰਿਵਾਰ ਦੇ ਵਿੱਚ ਨਾ ਆਈਂ ਖੁਸ਼ੀਆਂ ਬਣਾਈ ਰੱਖੀ ਤੇ ਹਮੇਸ਼ਾ ਅਸੀਂ ਦੋਵੇਂ ਭਾਈ ਹੱਸਦੇ ਵਸਦੇ ਰਹੀਏ। ਤੇ ਮੇਰੀ ਮਾਂ ਜਿਹਨੇ ਸਾਡੀ ਖਾਤਰ ਇੰਨਾ ਕੁਛ ਕੀਤਾ ਤੇ ਬਾਪ ਦੇ ਮਰਨ ਤੋਂ ਬਾਅਦ ਕਦੇ ਵੀ ਸਾਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋਣ ਨਹੀਂ ਦਿੱਤੀ। ਉਹ ਲਿਆ ਬਾਵੇ ਪਾਣੀ।
ਕੀ ਕਰ ਰਹੇ ਹੋ?
ਕੁਛ ਨਹੀਂ ਕਰਨਾ ਕੀ ਆ, ਉਹ ਬਾਈ ਆਇਆ ਖੇਤੋਂ ਬਬਲੂ, ਉਹਦੇ ਵਾਸਤੇ ਪਾਣੀ ਲੈ ਕੇ ਜਾਣਾ।
ਬਾਹਲਾ ਥੱਕ ਕੇ ਆ ਗਿਆ ਨਾ, ਤੁਸੀਂ ਐ ਕਿਉਂ ਨਹੀਂ ਕਰਦੇ? ਹਜੇ ਉਹ ਬਾਹਰ ਖੜਕਾਉਂਦਾ ਹੀ ਹੈ, ਤੁਸੀਂ ਮੂਹਰੇ ਗਲਾਸ ਲੈ ਕੇ ਖੜ ਜਾਇਆ ਕਰੋ। ਹੈਂ,
ਹਰਮਨ, ਕਿਹੋ ਜਿਹੀ ਗੱਲਾਂ ਕਰੀ ਜਾਨੀ ਆ?
ਨੌਕਰ ਬਣ ਕੇ ਨਾ ਘੁੰਮਿਆ ਕਰੋ ਉਹਦੇ ਅੱਗੇ ਪਿੱਛੇ, ਕੋਈ ਲੋੜ ਨਹੀਂ ਹੈਗੀ ਜ਼ਿਆਦਾ ਸੇਵਾ ਕਰਨ ਦੀ।
ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਉਹ ਥੱਕ ਅੱਕ ਕੇ ਆਇਆ, ਸਵੇਰੇ 5 ਵਜੇ ਤੱਕ ਗਿਆ ਹੋਇਆ ਖੇਤ, ਚਾਹ ਨਹੀਂ ਪੀਤਾ ਬਾਈ ਨੇ, ਪਾਣੀ ਨਹੀਂ ਪੀਤਾ। ਹੁਣ ਜੇ ਮੈਂ ਵਿਹਲਾ, ਮੇਰਾ ਹੱਕ ਤਾਂ ਬਣਦਾ ਨਾ ਬਾਈ ਨੂੰ ਪਾਣੀ ਤਾਂ ਨਹੀਂ ਦੇਣ ਦਾ।
ਨਾ ਵਿਹਲੇ ਹੋ, ਇਹਦਾ ਮਤਲਬ ਇਹ ਥੋੜੀ ਹੈ ਵੀ ਕਿਸੇ ਦੇ ਨੌਕਰ ਬਣ ਕੇ ਰਹੋਗੇ, ਕਿਸੇ ਨੂੰ ਪਾਣੀ ਚਾਹ ਮੂਹਰੇ ਪੁੱਛਦੇ ਫਿਰੋਂਗੇ ਵੇਟਰਾਂ ਵਾਂਗੂ।
ਉਹ ਕਮਲੀਏ, ਨੌਕਰ ਵਾਲੀ ਇਹਦੇ ਵਿੱਚ ਕੀ ਗੱਲ ਆਪਣਾ, ਤੂੰ ਆਪ ਦੇਖ, ਉਹ ਮੇਰਾ ਵੱਡਾ ਭਰਾ, ਮੇਰਾ ਹੱਕ ਬਣਦਾ ਇੰਨਾ ਕਿ ਜਦੋਂ ਥੱਕਿਆ ਅੱਕਿਆ ਬੰਦਾ ਘਰੇ ਆਵੇ।
ਉਹਦਾ ਹੱਕ ਨਹੀਂ ਬਣਦਾ? ਜਦੋਂ ਤੁਸੀਂ ਆਉਂਦੇ ਹੋ ਕਿਤੋਂ ਬਾਹਰੋਂ, ਉਦੋਂ ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ ਤੁਹਾਨੂੰ ਚਾਹ ਦਾ ਗਲਾਸ ਫੜਾਉਂਦੇ, ਤੁਹਾਨੂੰ ਪਾਣੀ ਦਾ ਗਲਾਸ ਫੜਾਉਂਦੇ। ਤੁਹਾਡਾ ਬੜਾ ਫਰਜ਼ ਬਣਦਾ, ਤੁਸੀਂ ਬੜੇ ਭੱਜੇ ਭੱਜੇ ਫਿਰਦੇ ਉਹਨਾਂ ਦੇ ਮੂਹਰੇ ਮੂਹਰੇ।
ਚੱਲ ਕੋਈ ਨਹੀਂ, ਤੂੰ ਬੋਲ ਨਾ।
ਦੇਖੋ, ਮੈਨੂੰ ਇਹ ਗੱਲਾਂ ਨਾ ਚੰਗੀਆਂ ਨਹੀਂ ਲੱਗਦੀਆਂ। ਥੋੜਾ ਮੋਟਾ ਦਿਮਾਗ ਤੋਂ ਕੰਮ ਲੈ ਲਿਆ ਕਰੋ। ਤੁਹਾਡੀ ਤਾਂ ਘਰ 'ਚ ਕੋਈ ਇੱਜ਼ਤ ਹੀ ਨਹੀਂ ਹੈਗੀ, ਤੁਹਾਨੂੰ ਤਾਂ ਕੋਈ ਪੁੱਛਦਾ ਕਿਛਦਾ ਹੀ ਨਹੀਂ।
ਓਹੋ,
ਉਹਨੂੰ ਬਣਾ ਰੱਖਿਆ ਲੀਡਰ ਘਰ ਦਾ।
ਪਤਾ ਨਹੀਂ ਕੀ ਸੋਚੀ ਇਹਨੇ ਤੂੰ ਤਾਂ। ਚੱਲ ਕੋਈ ਨਹੀਂ, ਤੂੰ ਦਾਲ ਸਬਜ਼ੀ ਬਣਾ ਲੈ, ਮੈਂ ਆ ਗਿਆ ਹੁਣੇ।
ਇੱਕ ਤਾਂ ਪਤਾ ਨਹੀਂ ਇਹ ਬਬਲੂ ਨੇ ਕੀ ਘੋਲ ਕੇ ਪਾਇਆ ਇਹਨਾਂ ਦੇ ਸਿਰ 'ਚ, ਜਿਹੜਾ ਦੇਖੋ ਬਬਲੂ ਬਬਲੂ ਬਬਲੂ। ਕਦੇ ਕੋਈ ਪਾਣੀ ਫੜਾਉਂਦਾ, ਕਦੇ ਕੋਈ ਚਾਹ ਫੜਾਉਂਦਾ, ਕਦੇ ਰੋਟੀਆਂ। ਮੇਰਾ ਵੀ ਦਿਮਾਗ ਹਿੱਲਿਆ, ਬਣਾ ਬਣਾ ਕੇ ਪਰੌਂਠੇ ਖਵਾਉਂਗੀ ਉਹਨਾਂ ਨੂੰ। ਮੇਰਾ ਤਾਂ ਇਹੋ ਜਿਹਾ ਜੀ ਕਰਦਾ ਵੀ ਬਾਂਹ ਫੜ ਕੇ ਬਾਹਰ ਕੱਢਦਾ ਇਹਨੂੰ। ਬਸ ਹੀ ਨਹੀਂ ਚੱਲਦਾ ਬਸ ਮੇਰਾ ਤਾਂ।
ਲਓ ਬਾਈ।
ਕੀ ਗੱਲ ਬਾਬੇ, ਬੈਠ ਜਾ।
ਜਿਹੜੀ ਗੱਲ ਹਰਮਨ ਕਹਿੰਦੀ ਸੀ ਯਾਰ, ਉਹ ਗੱਲ ਮੈਨੂੰ ਚੁੱਭ ਜੇ ਕਿਉਂ ਰਹੀ ਹੈ?
ਆਹੋ, ਬਹਿ ਜਾ ਬਾਬੇ, ਕੀ ਸੋਚੀ ਇਹਨਾਂ ਦਾ?
ਹਾਂ ਹਾਂ ਬਾਈ, ਇੱਕ ਮਿੰਟ ਬਾਈ, ਪਾਣੀ ਪੀ ਲਿਆ ਤੁਸੀਂ?
ਪਾਣੀ ਤਾਂ ਪੀ ਲਿਆ। ਕੀ ਹੋ ਗਿਆ, ਕੀ ਸੋਚੀ ਇਹਨਾਂ?
ਉਹ ਬਾਈ ਸੋਚਣਾ ਕੀ ਆ, ਬਸ ਕੁਛ ਨਹੀਂ। ਉਹ ਸੱਚ, ਮੈਂ ਤਾਂ ਤੇਰੀ ਭਰਜਾਈ ਨੂੰ ਇਹ ਪੁੱਛ ਕੇ ਆਉਣਾ ਵੀ ਉਹਨੇ ਰੋਟੀ ਟੁੱਕ ਬਣਾ ਲਿਆ, ਫਿਰ ਬਾਈ ਰੋਟੀ ਉਹਦੇ ਨਾਲ ਦੀ ਨਾਲ ਲਿਆ ਕੇ ਦੇ ਦੇਣਾ, ਹੈਨਾ?
ਉਹ ਕੋਈ ਨਾ, ਰੋਟੀ ਟੁੱਕ ਵੀ ਖਾ ਲਾਂਗੇ, ਬਹਿ ਜਾ, ਗੱਲਬਾਤ ਕਰਦੇ ਆ। ਮੈਂ ਤਾਂ ਹਲੇ ਐਂ ਪੁੱਛਦਾ ਸੀਗਾ ਵੀ ਜਿਹੜਾ ਆਪਣਾ ਉਹ ਕਿਆਰਾ ਜਿਹਾ ਰਹਿੰਦਾ, ਵੀ ਉੱਥੇ ਕੀ ਬੀਜੇ ਇਸ ਵਾਰ?
ਬਾਈ ਬਾਈ ਜੋ ਤੁਹਾਨੂੰ ਸਹੀ ਲੱਗਦਾ ਨਾ ਉਹ ਬੀਜ ਦਿਓ, ਸਬਜ਼ੀ ਬੀਜਣੀ ਸਬਜ਼ੀ ਬੀਜ ਦਿਓ।
ਸਬਜ਼ੀ ਨਾ ਬੀਜਦੀ?
ਮੈਂ ਤਾਂ ਐਂ ਕਹਿਣਾ ਵੀ ਪਹਿਲਾਂ ਮੱਕੀ ਬੀਜ ਦਿਓ, ਨਾਲੇ ਤਾਂ ਬਈ ਮੱਝਾਂ ਨੂੰ ਚਾਰ ਪੈ ਜਾਊਗਾ ਤੇ ਨਾਲੇ ਕੁੱਕੜੀਆਂ ਨਿਕਲ ਆਉਣਗੀਆਂ, ਹੋਏ ਆਪਾਂ ਬੀਜ ਵੱਟ ਲਾਵਾਂਗੇ ਕਿ ਨਹੀਂ ਬਾਈ?
ਉਹ ਤਾਂ ਠੀਕ ਆ, ਪਰ ਕੀ ਹੋ ਗਿਆ ਐਂ ਜੇ ਕਰੀਏ ਨਾ ਤੂੰ?
ਨਾ ਨਾ ਬਾਈ।
ਕੋਈ ਗੱਲ ਹੋ ਗਈ?
ਗੱਲ ਤਾਂ ਨਾ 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 ਬਾਈ, ਟੈਨਸ਼ਨ ਤਾਂ ਕੋਈ ਨਹੀਂ।
ਟੈਨਸ਼ਨ ਹੈ ਕੋਈ?
ਮੈਨੂੰ ਤਾਂ ਐਂ ਸੀਗਾ ਵੀ ਮਾਂ ਉਧਰ ਗਈ ਹੋਈ ਹੈ ਯਾਰ, ਤੇਰੀ ਭਰਜਾਈ ਨਾ ਕਿਤੇ ਵਿਚਾਰੀ, ਉਹੀ ਗੱਲ ਆ ਵੀ ਨਵੀਂ ਨਵੀਂ ਵਿਆਹ ਕੇ ਆਈ ਆ, ਕੰਮਾਂ ਦੀ ਨੌਲੇਜ ਘੱਟ ਆ, ਮਾੜਾ ਜਿਹਾ ਰਸੋਈ 'ਚ ਨਾ ਹੱਥ ਵਟਾ ਦਾਂ।
ਉਹ ਬੱਲੇ, ਸਿਆਣਾ ਹੋ ਗਿਆ ਵੀ ਸਾਡਾ ਬਾਬਾ ਹੈ।
ਹਾਂ ਹਾਂ ਬਾਈ।
ਕਮਾਲ ਦੀ ਗੱਲ ਹੈ।
ਜ਼ਰੂਰੀ ਹੈ ਬਾਈ, ਹਨਾ? ਤੇ ਜਦੋਂ ਹੌਲੀ ਸਾਰੇ ਘਰ ਦੀ ਜ਼ਿੰਮੇਵਾਰੀ ਉਹਨੇ ਚੱਕ ਲਈ, ਫਿਰ ਤਾਂ ਆਪਾਂ ਨੂੰ ਕੋਈ ਲੋੜ ਹੀ ਨਹੀਂ ਹੈਗੀ ਕਿ ਨਹੀਂ?
ਆਓ ਫਿਰ ਤਾਂ ਹੀ ਮਾਂ ਦਾ ਲਾਹਾ ਤੱਕਦਾ ਸੀ, ਮਾਂ ਦਾ ਫਿਰ ਸਿਰਫ ਬਹਾਨਾ ਸੀਗਾ, ਹੈਨਾ?
ਨਾ ਨਾ ਬਾਈ, ਬਸ।
ਮੈਨੂੰ ਲੱਗਦਾ ਜਾਣ ਕੇ ਉਹ ਆਂਦਾ ਬਹਾਨਾ ਜਿਹਾ ਲਾ ਕੇ ਉਰੇ ਪੈ ਗਿਆ ਵੀ ਦੇਖਾਂ ਬਾਈ ਕਿੰਨਾ ਕੁ ਟਾਈਮ ਨਹੀਂ ਆਉਂਦਾ ਹੈਗਾ।
ਨਾ
ਕਿਉਂ ਓਏ?
ਨਾ ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਬਾਈ। ਚੱਲ ਤੁਸੀਂ ਐਂ ਕਰੋ, ਜਦੋਂ ਰੋਟੀ ਪਾਣੀ ਬਣਦਾ ਨਾ, ਮੈਂ ਤੁਹਾਨੂੰ ਉਰੀ ਲਿਆ ਕੇ ਦੇ ਦੂੰਗਾ, ਠੀਕ ਹੈ? ਜੇ ਤੁਸੀਂ ਨਹਾਉਣਾ ਨਹਾ ਲਓ, ਹੱਥ ਮੂੰਹ ਧੋ ਲਓ ਭਾਈ, ਹੱਥ ਮੂੰਹ ਧੋ ਲਓ।
ਉਹ ਬਸ ਫਿਰ ਹੀ ਨਾ ਹੁਣ ਤੂੰ, ਰੋਟੀ ਦੀ ਭੁੱਖ ਲੱਗੀ ਪਈ ਆ, ਜੇ ਰੋਟੀ ਬਣ ਗਈ ਤਾਂ ਫੜਾ ਦੇ।
ਹਾਂ, ਮੈਂ ਤੇਰੀ ਭਰਜਾਈ ਨਾਲ ਹੁਣੀ ਗੱਲ ਕਰਕੇ ਆਉਣਾ ਬਾਈ, ਮੈਂ ਹਰਮਨ ਨਾਲ ਗੱਲ ਕਰਕੇ ਆਉਣਾ, ਜੇ ਬਣ ਗਈ ਮੈਂ ਤੁਹਾਨੂੰ ਹੁਣੀ ਲਿਆ ਦੇਣਾ, ਠੀਕ ਹੈ ਬਾਈ?
ਹਾਂ। ਐ ਬੱਲੇ, ਕੋਈ ਨਾ ਕੋਈ ਲਿਆ ਦੇ, ਲਿਆ ਦੇ।
ਤੁਸੀਂ ਰੈਸਟ ਕਰ ਲਓ, ਥੱਕੇ ਹੋਵੋਗੇ।
ਆਏ ਹਾਏ, ਉਹ ਚਾਹ ਵੀ ਬਣਵਾ ਦੀ ਕਿ ਘੁੱਟ ਕਾ।
ਹਰਮਨ, ਬਣਾ ਲਈ ਦਾਲ ਸਬਜ਼ੀ?
ਪਤਾ ਨਹੀਂ।
ਚੱਲ ਮੇਰੀ ਗੱਲ ਸੁਣ, ਮੈਨੂੰ ਤੂੰ ਐਂ ਦੱਸ, ਤੂੰ ਬਾਬਲੂ ਬਾਰੇ ਇੰਨਾ ਕੁਛ ਕਾਹਤੋਂ ਬੋਲ ਰਹੀ ਸੀ? ਮੇਰਾ ਭਾਈ ਆ ਯਾਰ ਉਹ, ਫਿਰ ਕੀ ਹੋ ਗਿਆ ਜਿਹਨੂੰ ਮੈਂ ਪਾਣੀ ਦੀ ਘੁੱਟ ਦੇਤੀ?
ਤੁਸੀਂ ਤਾਂ ਕਮਲੇ ਹੋ ਜਮਾ, ਤੁਹਾਨੂੰ ਤਾਂ ਜਮੀ ਅਕਲ ਨਹੀਂ ਹੈਗੀ ਨਾ। ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲਿਆ ਕਰੋ। ਘਰੇ ਰਹਿ ਕੇ ਰਹਿ ਕੇ ਨਾ ਬੁੱਝ ਹੋਈ ਜਾਂਦੇ ਹੋਗੇ। ਨਾ ਮੈਨੂੰ ਐਂ ਦੱਸੋ, ਕਦੇ ਤੁਸੀਂ ਕੋਈ ਗੱਲ ਨੋਟ ਕੀਤੀ ਹੈ?
ਕਿਹੜੀ ਗੱਲ? ਕੀ ਨੋਟ ਕਰਨਾ ਯਾਰ ਮੈਂ?
ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਮੰਮੀ ਤੇ ਬਬਲੂ ਆਪਸ 'ਚ ਕਿੰਨਾ ਪਿਆਰ ਨਾਲ ਰਹਿੰਦੇ ਨੇ, ਕਦੇ ਦੇਖਿਆ ਉਹਨਾਂ ਨੂੰ?
ਯਾਰ ਫਿਰ ਕੀ ਹੋ ਗਿਆ? ਮੈਂ ਵੀ ਤਾਂ ਪਿਆਰ ਨਾਲ ਰਹਿਣਾ ਦੋਨਾਂ ਨਾਲ, ਤੇ ਮਾਂ ਵੀ ਮੈਨੂੰ ਕਿੰਨਾ ਪਿਆਰ ਕਰਦੀ ਆ ਤੇ ਬਾਬਲੂ ਬਾਈ ਵੀ ਮੈਨੂੰ ਕਿੰਨਾ ਪਿਆਰ ਕਰਦਾ। ਸਗੋਂ ਦੀ ਜਿੰਨਾ ਮੈਂ ਛੋਟਾ ਨਾ, ਮੇਰੇ ਤਾਂ ਸਮਾਂ ਉਹ ਵੱਧ ਹੀ ਕਰਦੇ ਆ। ਦੇਖ ਲੈ, ਮੈਨੂੰ ਤਾਂ ਕਿਸੇ ਕੰਮ ਨੂੰ ਵੀ ਨਹੀਂ ਕਹਿੰਦੇ, ਕਹਿੰਦੇ ਨਜ਼ਾਰੇ ਲੈ ਤੂੰ, ਇੱਧਰ ਨਵਾਂ ਨਵਾਂ ਵਿਆਹ ਹੋਇਆ।
ਲੈਂਦੇ ਰਹੋ ਨਜ਼ਾਰੇ, ਉਦੋਂ ਪਤਾ ਲੱਗੂਗਾ ਜਦੋਂ ਘਰ ਤੇ ਜ਼ਮੀਨ ਉਹਦੇ ਨਾਲ ਲੱਗ ਗਈ। ਤੁਸੀਂ ਰਹਿ ਜਾਓ ਫਿਰ ਠੂਠੇ ਵਜਾਉਂਦੇ ਹੱਥ 'ਚ।
ਓਏ
ਮੇਰੀ ਗੱਲ ਨੂੰ ਸਮਝੋ, ਤੁਹਾਡੀ ਮਾਂ ਬਬਲੂ ਦਾ ਬਹੁਤ ਜ਼ਿਆਦਾ ਕਰਦੀ ਹੈ, ਤੁਹਾਡੇ ਤਾਂ ਜਮੀ ਨਹੀਂ ਕਰਦੀ। ਤੁਹਾਡੇ ਤਾਂ ਘਰ 'ਚ ਪੁੱਛ ਗਿੱਛ ਹੈ ਹੀ ਨਹੀਂ। ਕਦੇ ਤੁਹਾਨੂੰ ਕਿਸੇ ਸਲਾਹ ਮਸ਼ਵਰੇ ਲਈ ਤੁਹਾਨੂੰ ਬੁਲਾਇਆ ਹੈਗਾ ਵੀ ਹਾਂ ਆਪਾਂ ਜ਼ਮੀਨ ਕਿਸੇ ਨੂੰ ਠੇਕੇ ਦੇਣੀ ਹੈ, ਕਿਤੋਂ ਕੁਛ ਚੀਜ਼ ਲੈਣੀ ਹੈ, ਕਿਹਨੂੰ ਦੇਣੀ ਹੈ? ਕਿਸੇ ਨੇ ਪੁੱਛਿਆ ਤੁਹਾਨੂੰ?
ਓਏ ਹਰਮਨ, ਤੈਨੂੰ ਊਂ ਹੀ ਲੱਗ ਰਿਹਾ ਯਾਰ, ਤੂੰ ਇਦਾਂ ਦੀਆਂ ਡੂੰਘਾਈ ਵਾਲੀਆਂ ਗੱਲਾਂ ਕਾਹਤੋਂ ਸੋਚੀ ਜਾਂਦੀ ਐ?
ਸੋਚਣੀਆਂ ਪੈਂਦੀਆਂ ਨੇ, ਕਿਉਂਕਿ ਆਪਾਂ ਵੀ ਇਸ ਘਰ ਦੇ ਮੈਂਬਰ ਆ, ਨਾ ਕਿ ਉਹ ਹੈਗਾ। ਉਹਨੂੰ ਤਾਂ ਘਰ ਦਾ ਸਰਦਾਰ ਬਣਾ ਕੇ ਰੱਖ ਰੱਖਿਆ ਤੁਸੀਂ। ਜਿਹੜੀ ਸਲਾਹ ਕਰਨੀ ਹੈਗੀ ਉਹਦੇ ਨਾਲ ਕਰਨੀ ਹੈ। ਤੁਹਾਨੂੰ ਕਿਸੇ ਨੇ ਕਦੇ ਪੁੱਛਿਆ ਵੀ ਕੀ ਚਾਹੀਦਾ ਤੁਹਾਨੂੰ?
ਉਹ ਪਤਾ ਕਿਉਂ ਨਹੀਂ ਪੁੱਛਿਆ? ਪਹਿਲੀ ਗੱਲ ਤਾਂ ਹੌਲੀ ਬੋਲ ਯਾਰ।
ਹੌਲੀ ਬੋਲਦੀ ਆ, ਮੈਨੂੰ ਕਿਹੜਾ ਡਰ ਹੈਗਾ ਉਹਦਾ?
ਯਾਰ ਡਰ ਦੀ ਗੱਲ ਨਹੀਂ, ਰਿਸਪੈਕਟ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ। ਬਬਲੂ ਬਾਈ ਇਸ ਘਰ ਦਾ ਵੱਡਾ ਮੈਂਬਰ ਹੈ, ਮੇਰਾ ਵੱਡਾ ਭਰਾ, ਉਹ ਸਾਰੇ ਘਰ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਤਾਂ ਹੈਗੀ ਹੈ, ਤੇ ਮੈਂ ਵਿਹਲਾ, ਮੈਂ ਕੀ ਕਰਦਾ?
ਤੁਹਾਡੀ ਮਾਂ ਨੇ ਜ਼ਿੰਮੇਵਾਰੀ ਦਿੱਤੀ ਹੋਈ ਹੈ ਤਾਂ ਚੱਕੀ ਹੋਈ ਹੈ ਨਾ ਅਗਲੇ ਨੇ।
ਚੰਗੀ ਗੱਲ ਹੈ, ਜੇ ਅਗਲਾ ਜ਼ਿੰਮੇਵਾਰੀ ਚੱਕੂਗਾ ਤਾਂ ਸਾਰਾ ਕੁਝ ਉਹਦੇ ਦਾ, ਤੁਹਾਨੂੰ ਕਿਸੇ ਨੇ ਕੀ ਦੇਣਾ?
ਹੁਣ ਤੂੰ ਕੀ ਚਾਹਣੀ ਹੈ, ਮੈਂ ਬਾਬਲੂ ਨਾਲ ਖੇਤ ਵਿੱਚ ਜਾ ਕੇ ਮਿੱਟੀ ਨਾਲ ਮਿੱਟੀ ਹੋਵਾਂ? ਔਖਾ ਹੁੰਦਾ ਫਿਰ ਮੈਂ।
ਨਾ ਹੋਵੋ ਮਿੱਟੀ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਖੇਤ ਜਾ ਕੇ ਮਿੱਟੀ ਨਾਲ ਮਿੱਟੀ ਹੋਵੋ। ਨਾ ਇੰਨੀ ਪੜ੍ਹਾਈ ਕਾਹਦੇ ਵਾਸਤੇ ਕੀਤੀ ਹੈ? ਜਾ ਕੇ ਕਿਸੇ ਸ਼ਹਿਰ 'ਚ ਨੌਕਰੀ ਕਰ ਲਓ, ਹੈਂ, ਕੋਈ ਕੰਮ ਧੰਦਾ ਦੇਖ ਲਓ। ਜ਼ਰੂਰੀ ਹੈ ਮਿੱਟੀ ਨਾਲ ਮਿੱਟੀ ਹੋਣਾ?
ਹਰਮਨ, ਮੈਂ ਟਰਾਈ ਕਰ ਰਿਹਾ, ਮੈਂ ਇੱਕ ਦੋ ਜਣਿਆਂ ਨੂੰ ਕਿਹਾ ਹੋਇਆ, ਫਾਰਮ ਵੀ ਭਰੇ ਹੋਏ ਨੇ ਮੇਰੇ। ਜੇ ਸਰਕਾਰੀ ਵਾਲੇ ਪਾਸੇ ਕੰਮ ਆਂਦਾ ਤਾਂ ਜ਼ਿਆਦਾ ਬੈਟਰ ਹੈ ਯਾਰ, ਪਰ ਮੈਂ ਦੂਜੇ ਪਾਸੇ ਵੀ ਸਾਰਿਆਂ ਨੂੰ ਕਿਹਾ ਹੋਇਆ ਜਿੰਨੇ ਕਿ ਮੇਰੇ ਰਿਲੇਸ਼ਨ ਹੈਗੇ ਨੇ।
ਮੈਨੂੰ ਐ ਲੱਗਦਾ ਵੀ ਜਿਵੇਂ ਤੁਸੀਂ ਘਰ 'ਚ ਵਿਹਲੇ ਰਹਿੰਦੇ ਹੋ ਨਾ, ਨਾ ਤਾਂ ਕੋਈ ਤੁਹਾਡੀ ਇੱਜ਼ਤ ਕਰਦਾ ਤੇ ਨਾ ਮੇਰੀ। ਤੁਹਾਡੇ ਨਾਲ ਨਾਲ ਮੈਨੂੰ ਵੀ ਤਸ਼ੱਦਦ ਝੱਲਣਾ ਪੈ ਰਿਹਾ ਘਰ 'ਚ।
ਯਾਰ ਓਹੋ, ਤੂੰ ਕਮਲੀਆਂ ਗੱਲਾਂ ਕਾਹ ਤੋਂ ਕਰੀ ਜਾਨੀ ਐ? ਕਿੱਥੋਂ ਇਹੋ ਜਿਹੀਆਂ ਗੱਲਾਂ ਤੇਰੇ ਦਿਮਾਗ ਦੇ ਵਿੱਚ ਆਉਂਦੀਆਂ ਨੇ? ਤੂੰ ਮੈਨੂੰ ਐਂ ਦੱਸ।
ਮੈਨੂੰ ਨਾ ਸਮਝਾਓ ਨਾ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਤੁਹਾਡੀ ਮਾਂ ਸਿਰਫ ਬਬਲੂ ਦਾ ਕਰਦੀ ਹੈ, ਤੁਹਾਡਾ ਨਹੀਂ।
ਮੈਨੂੰ ਪਤਾ ਮੇਰੀ ਮਾਂ ਮੇਰਾ ਕਿੰਨਾ ਕਰਦੀ ਹੈ, ਤੂੰ ਐਵੇਂ ਨਾ ਜ਼ਿਆਦਾ ਗਲਤ ਚੀਜ਼ਾਂ ਸੋਚਿਆ ਕਰ।
ਚਲੋ ਠੀਕ ਹੈ, ਮੈਂ ਹੀ ਗਲਤ ਹਾਂ, ਬਸ ਮੈਨੂੰ ਛੇੜੋ ਨਾ ਬਾਹਲਾ।
ਉਹ ਕਮਲੀ, ਤੂੰ ਵੀ ਨਹੀਂ ਗਲਤ ਹੈਗੀ, ਤੂੰ ਆਪਣੀ ਥਾਂ ਤੇ ਸਹੀ ਹੈ। ਤੂੰ ਰੋਟੀ ਪਾਣੀ ਬਣਾ ਲੈ, ਠੀਕ ਹੈ? ਨਾਲੇ ਬਾਈ ਖਾ ਲੂਗਾ, ਨਾਲੇ ਮੈਂ ਖਾ ਲੂੰ, ਠੀਕ ਹੈ?
ਬਾਈ ਨੂੰ ਖਵਾ ਦਿਓ ਪਹਿਲਾਂ, ਮੈਂ ਤਾਂ ਬਾਅਦ 'ਚ ਹੀ ਖਾ ਲੂੰ। ਜਦੋਂ ਦੇਖੋ ਬਾਈ ਬਾਈ ਬਾਈ, ਹੋਰ ਕੋਈ ਕੰਮ ਹੀ ਨਹੀਂ ਹੈਗਾ ਇਹਨਾਂ ਨੂੰ, ਹੋਰ ਕੋਈ ਘਰ 'ਚ ਰਹਿੰਦਾ ਹੀ ਨਹੀਂ। ਕੰਮ ਕਰਨ ਨੂੰ ਨੌਕਰਾਣੀ ਲਿਆ ਰੱਖੀ ਹੈਗੀ, ਬਣਾ ਬਣਾ ਕੇ ਦੇਈ ਜਾਂਦੀ ਇਹਨਾਂ ਨੂੰ ਰੋਟੀਆਂ।
ਹੋਰ ਵੀ ਚਾਚਾ ਠੀਕ ਆ?
ਠੀਕ ਹੈ ਭਾਈ। ਕਿਵੇਂ ਬਾਵੇ ਬੁੱਲ ਜੇ ਲਮਕਾਈ ਬੈਠਾ? ਹਜੇ ਤਾਂ 6 ਮਹੀਨੇ ਹੋਏ ਨੇ ਵਿਆਹ ਨੂੰ ਓਏ।
ਚਾਚਾ ਮੈਨੂੰ ਪਤਾ ਸੀਗਾ ਤੂੰ ਜਦੋਂ ਟੱਕਰੇਗਾ ਨਾ ਮੈਨੂੰ ਚਹੇੜੀ ਕਰੇਗਾ।
ਹੈਂ? ਝੇੜ ਤਾਂ ਭਾਈ ਤੇਰੇ ਨਾਲ ਨਹੀਂ ਕਰਾਂਗੇ, ਹੋਰ ਕਿਹਦੇ ਨਾਲ ਕਰਾਂਗੇ?
ਉਹ ਤਾਂ ਠੀਕ ਹੈ ਚਾਚਾ, ਬਸ ਬੋਲਣ ਨੂੰ ਤਾਂ ਕੀ ਆ, ਮੈਂ ਤਾਂ ਉਹੀ ਬਹਿ ਗਿਆ ਸੀਗਾ।
ਹੈਂ?
ਤੈਨੂੰ ਪਤਾ ਹੀ ਹੈ ਜਦੋਂ ਵਿਆਹ ਹੋ ਜਾਂਦਾ ਕਬੀਲਦਾਰੀ ਗੱਲ ਪੈ ਜਾਂਦੀ ਆ, ਕੰਮ ਧੰਦਾ ਤੈਨੂੰ ਪਤਾ ਜੇ ਮੈਂ ਕੋਈ ਕਰਦਾ ਨਹੀਂ ਹੈਗਾ।
ਨਾ
ਫਿਰ ਹੁਣ ਬਸ ਆ ਬੈਠੇ ਤੇਰੇ ਸਾਹਮਣੇ।
ਫਿਰ ਕਰ ਲਿਆ ਕਰ ਭਾਈ ਕੰਮ, ਕਰ ਕੀ ਟਾਈਮ ਪਾਸ ਹੋਊ। ਪਹਿਲਾਂ ਤਾਂ ਤੇਰੀ ਲੰਘੀ, ਹੁਣ ਨਹੀਂ ਲੰਘਣੀ। ਮੈਂ ਤੈਨੂੰ ਦੱਸਾਂ ਗੱਲ, ਗਾਹਾਂ ਕੋਈ ਜਵਾਕ ਹੋ ਜਾਣਗੇ। ਹੈਂ, ਤੈਨੂੰ ਪਤੀ ਅੱਜ ਕੱਲ੍ਹ ਦੇ ਖਰਚਿਆਂ ਦਾ, ਪੜ੍ਹਾਈਆਂ ਲਿਖਾਈਆਂ ਹੋਰ ਆ।
ਚਾਚਾ ਗੱਲ ਤਾਂ ਤੇਰੀ ਸਿਆਣੀ ਆ, ਪਰ ਚਾਚਾ ਤੈਂ ਤਾਂ ਉਮਰ ਹੰਢਾਈ ਆ ਨਾ, ਮੈਨੂੰ ਇੱਕ ਚੀਜ਼ ਦੱਸ, ਜਿਵੇਂ ਮੇਰਾ ਹੁਣ ਨਵਾਂ ਨਵਾਂ ਵਿਆਹ ਹੋਇਆ ਨਾ, ਮੇਰੀ ਘਰ ਵਾਲੀ ਮੈਨੂੰ ਪਤਾ ਕੀ ਕਹਿੰਦੀ ਆ?
ਹੈਂ? ਹੈਂ?
ਕਹਿੰਦੀ ਤੇਰੀ ਮਾਂ ਤੇਰੇ ਵੱਡੇ ਭਰਾ ਦਾ ਮਤਲਬ ਬਾਬਲੂ ਦਾ ਜ਼ਿਆਦਾ ਕਰਦੀ ਆ, ਵੀ ਤੇਰਾ ਕਰਦੀ ਨਹੀਂ ਹੈਗੀ।
ਅੱਛਾ।
ਮੈਨੂੰ ਤਾਂ ਬਸ ਉਸੇ ਗੱਲ ਦਾ ਨਾ ਅਚੰਭਾ ਜਿਹਾ ਲੱਗਿਆ ਪਿਆ ਵੀ ਇਹ ਗੱਲ ਕਿਤੇ ਸੱਚੀ ਨਾ ਹੋਵੇ ਬਾਈ।
ਓਏ ਬੌਲਿਆ, ਕਿਉਂ ਇਹਨਾਂ ਜਨਾਨੀਆਂ ਦੇ ਚੱਕਰਾਂ 'ਚ ਪੈਨੇ ਹੁੰਨੇ ਹੋ? ਇਹ ਨਹੀਂ ਰਾਜੀ ਹੁੰਦੀਆਂ ਇਕੱਠ 'ਚ, ਮੈਂ ਤੈਨੂੰ ਦੱਸਾਂ ਗੱਲ, ਇਹ ਨਹੀਂ ਸੁੱਖ ਭਾਲਦੀਆਂ ਇਕੱਠ ਦੀ।
ਉਹ ਨਾ ਨਾ ਚਾਚਾ, ਜਿਹੜੀ ਮੇਰੀ ਘਰ ਵਾਲੀ ਨਾ ਸਿਆਣੀ ਤਾਂ ਉਹ ਬਹੁਤ ਹੈ, ਪਰਿਵਾਰ ਬਾਰੇ ਬਹੁਤ ਸੋਚਦੀ ਆ, ਪਰ ਮੈਨੂੰ ਉਹਦੀ ਗੱਲ ਹੀ ਐਂ ਲੱਗੀ ਜਾਂਦੀ ਆ ਵੀ ਕਿਤੇ ਸੱਚੀ ਨਾ ਨਿਕਲ ਜੇ। ਬਸ ਇਹੀ ਚੀਜ਼ ਸੋਚ ਕੇ ਨਾ ਮੈਂ ਤਾਂ ਅੰਦਰੋਂ ਅੰਦਰੀ ਝੁਰੀ ਜੇ ਜਾਂਦਾ, ਤਾਂ ਕਰਕੇ ਚੁੱਪ ਜੇ ਕਰਕੇ ਮੈਂ ਇੱਧਰ ਬਾਹਰ ਆ ਕੇ ਬਹਿ ਗਿਆ।
ਸੈਣੀ ਕੀ ਉਹ ਟੱਟੂ ਦੀ ਐ, ਘਰ ਤਾਂ ਉਹ ਹੁਣੇ ਪਾੜਨ ਲੱਗੀ ਤੁਹਾਡਾ ਹੈ।
ਹੁਣ ਨਾ ਨਾ ਚਾਚਾ, ਪਾੜ ਨਾਲ ਤਾਂ ਉਹਨੇ ਕੋਈ ਗੱਲ ਨਹੀਂ ਕਰੀ ਹੈਗੀ, ਸਗੋਂ ਦੀ ਹੁਣ ਤਾਂ ਉਹਨੇ ਇਹ ਗੱਲ ਕਹੀ ਆ ਵੀ ਕਿੰਨੇ ਕੁ ਚਿਰ ਤੂੰ ਹੋਰ ਵਿਹਲਾ ਫਿਰਦਾ ਰਹੇਂਗਾ, ਵੀ ਕੋਈ ਕੰਮ ਧੰਦੇ ਲੱਗ ਜਾ, ਕੋਈ ਨੌਕਰੀ ਕਣੀ ਟਰਾਈ ਮਾਰ ਲਾ।
ਕੰਮ ਤਾਂ ਭਾਈ ਫਿਰ ਹੁਣ ਹੱਕ ਬਣਦਾ ਕਰਨ ਦਾ, ਜੇ ਸਰਕਾਰੂ ਨਹੀਂ ਮਿਲਦੀ ਕੋਈ ਪ੍ਰਾਈਵੇਟ ਦੇਖ ਲੈ। ਹੁਣ ਉਹ ਵੀ ਤੇਰਾ ਵੱਡਾ ਭਾਈ ਆ ਬਬਲੂ, ਉਹ ਵੀ ਤਾਂ ਕਰਦਾ ਵਿਚਾਰਾ, ਖੇਤਾਂ 'ਚ ਖਪਦਾ ਹੈ। ਹੂੰ।
ਚਾਚਾ ਮੈਂ ਨਾ ਸਰਕਾਰੀ ਦੀ ਫਾਰਮ ਭਰ ਰੱਖਿਆ ਤੇ ਪ੍ਰਾਈਵੇਟ ਵੀ ਇੱਕ ਦੋ ਜਣ ਨੂੰ ਕਹਿ ਰੱਖਿਆ ਵੀ ਜਿੱਥੇ ਕਿਤੇ ਮੇਰਾ ਨਾਂ ਅੜਕਦਾ ਨਾ ਅੜਕਾ ਦੋ ਯਾਰ। ਮੇਰਾ ਤਾਂ ਸੱਚੀ ਘਰੇ ਵਿਹਲਾ ਕਿਹੜਾ ਬੈਠਿਆ ਜਾਂਦਾ, ਹੁਣ ਤੈਨੂੰ ਪਤੀ ਆ ਬਾ।
ਵਿਹਲਾ ਪੁੱਤ ਬੁਰਾ ਲੱਗਦਾ ਹੈ। ਤੂੰ ਜਿੰਨਾ ਚਿਰ ਨਹੀਂ ਮਿਲਦੀ ਤੂੰ ਉਹਦੇ ਨਾਲ ਭਾਈ ਕੰਮ 'ਚ ਹੱਥ ਵਟਾ ਦਿਆ ਕਰ।
ਪਤਾ ਚਾਚਾ ਗੱਲ ਕੀ ਆ, ਮੈਨੂੰ ਤਾਂ ਇਹ ਵੀ ਹਜੇ ਨਵਾਂ ਨਵਾਂ ਵਿਆਹ ਹੋਇਆ, ਮਾੜਾ ਮਾੜਾ ਅਸੀਂ ਘੁੰਮ ਫਿਰ ਲਈਏ, ਇੰਜੋਇਮੈਂਟ ਕਰ ਲਈਏ। ਬਾਅਦ ਚ ਜਦੋਂ ਕੇਰਾਂ ਕਬੀਲਦਾਰੀ ਦਾ ਗਲ 'ਚ ਸੰਗਲ ਪੈ ਗਿਆ ਨਾ, ਮੁੜ ਕੇ ਤਾਂ ਬੰਦਾ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ। ਕੰਮ ਤੋਂ ਛੁੱਟੀ ਲੈਣੀ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਨਹੀਂ ਮੈਂ ਤਾਂ ਹਜੇ ਕੰਮ ਬਾਈ ਨਾਲ ਹੱਥ ਵਟਾ ਰੱਖੇ ਜਾ ਕੇ।
ਘੁੰਮਣ ਫਿਰਨ ਨੂੰ ਪਹਿਲਾਂ ਹੁਣ ਤੱਕ ਘੁੰਮਿਆ ਫਿਰੀ ਨਹੀਂ, ਮੇਰੀ ਸਾਰੀ ਉਮਰ ਹੋ ਗਈ ਦੇਖਦੇ ਨੂੰ ਤੈਨੂੰ ਹੈ। ਕਦੇ ਉਹਦੇ ਨਾਲ ਚੜ ਗਿਆ ਸਕੂਟਰ ਜੇ ਤੇ, ਕਦੇ ਉਹਦੇ ਨਾਲ ਚੜ ਗਿਆ, ਕਦੇ ਪਹਾੜਾਂ ਕਨੀ ਲੰਘੇ, ਕਦੇ ਕਿੱਧਰ ਲੰਘੇ।
ਚਾਚਾ ਗੱਲ ਤਾਂ ਤੇਰੀ ਸਿਆਣੀ ਆ, ਪਰ ਵਿਆਹ ਤੋਂ ਬਾਅਦ ਤੈਨੂੰ ਕਹਿੰਦੇ ਹੁੰਦੇ ਨਾ ਹਨੀਮੂਨ ਫਨੀਮੂਨ ਕੀ ਹੁੰਦਾ, ਉਹ ਜਨਾਨੀ ਨਾਲ ਉਹ ਵੀ ਤਾਂ ਜਾਣਾ ਜ਼ਰੂਰੀ ਹੁੰਦਾ। ਹਜੇ ਉਹ ਵੀ ਮੈਂ ਤਾਂ ਇੱਕ ਵਾਰ ਗਿਆ, ਉਹ ਕਹਿੰਦੇ ਤਿੰਨ ਚਾਰ ਵਾਰ ਜਾਈਦਾ ਹੁੰਦਾ ਫੇਰ ਚੰਗਾ ਹੁੰਦਾ। ਜਨਾਨੀ ਵੀ ਖੁਸ਼ ਰੱਖਣੀ ਜ਼ਰੂਰੀ ਹੈ ਕਿ ਨਹੀਂ?
ਆਹੋ, ਉੱਥੀ ਪਾ ਲੋ ਘਰ ਪਈ ਫਿਰ।
ਚੱਲ ਚੰਗਾ ਚਾਚਾ, ਤੇਰੀ ਗੱਲ ਸਿਆਣੀ ਆ। ਜਿਹੜੀ ਮੇਰੇ ਗੱਲ 'ਚ ਡਾਊਟ ਸੀ ਨਾ, ਉਹ ਕਲੀਅਰ ਹੋ ਗਿਆ। ਮੇਰੇ ਮਨ 'ਚ ਤਾਂ ਇਹੀ ਗੱਲ ਸੀਗੀ ਵੀ ਕਿਤੇ ਸੱਚੀ ਮਾਂ ਨਾ ਬਾਈ ਦਾ ਵੱਧ ਕਰਦੀ ਹੋਵੇ, ਪਰ ਜਿਹੜੇ ਹਿਸਾਬ ਦੀਆਂ ਤੂੰ ਗੱਲਾਂ ਕਰਦਾ ਨਾ, ਮੈਨੂੰ ਵੀ ਕੋਈ ਨਾ ਕੋਈ ਕੰਮ ਕਰ ਲੈਣਾ ਚਾਹੀਦਾ ਕਿ ਨਹੀਂ?
ਉਹ ਪੁੱਤ ਮੇਰੀ ਗੱਲ ਦਾ ਗੁੱਸਾ ਨਾ ਕਰੀ ਤੂੰ, ਮੈਂ ਤਾਂ ਜੇ ਤੂੰ ਆਪਦਾ ਤਾਂ ਹੁਣ ਤੁਸੀਂ ਲਾ ਲਾ ਵੀ ਮੈਂਬਰ ਬਣਾਇਆ ਵੋਟਾਂ ਪਾ ਕੇ, ਤੁਸੀਂ ਮੇਰੇ ਬਾਰੇ ਸੋਚਿਆ, ਮੈਂ ਕੰਜਰਾ ਕਿਉਂ ਨਹੀਂ ਸੋਚੂਆਂ? ਵਿਹਲੇ ਨੂੰ ਨਹੀਂ ਪੁੱਤ ਖਾਣ ਨੂੰ ਦਿੰਦਾ ਕੋਈ ਹੈ।
ਉਹ ਤਾਂ ਗੱਲ ਚਾਚਾ ਤੇਰੀ ਠੀਕ ਆ। ਚੱਲ ਜਿਹੜੀ ਗੱਲ ਤੂੰ ਕਹੀ ਆ, ਸਿਆਣਾ ਤੂੰ, ਮੇਰੇ ਸਿਰ ਮੱਥੇ ਆ ਗੱਲ।
ਚੱਲ ਕੋਈ ਨਾ ਸ਼ੇਰਾ, ਮੈਂ ਵੀ ਚੱਲਦਾ, ਮੈਨੂੰ ਵੀ ਕੰਮ ਨੇ ਆ ਵੀਰੇ ਕੇ ਪੈ ਰਿਹਾ ਰੱਪੜ ਜਾ, ਕੁੜੀ ਦਾ ਸਮਾਨ ਕਹਿੰਦੇ ਨੇ ਚੱਕ ਕੇ ਲਿਆਉਣਗੇ।
ਅੱਛਾ ਅੱਛਾ ਅੱਛਾ।
ਹੋਰ ਆ ਦੇਖਦੇ ਆ ਜੇ ਕੋਈ ਟਿਕਟ ਕਿਆ ਹੋ ਜੇ। ਕਰਿਆ ਕਰਦੇ ਨੇ ਕੰਮ ਧੰਦਾ ਮੇਰੇ ਸ਼ੇਰਾ, ਇਹੀ ਜੀ ਗੱਲ ਨਹੀਂ ਹੈਗੀ। ਉਹੀ ਨਾ ਤੂੰ ਉਹਦੇ ਮਗਰ ਲੱਗ ਕੇ ਆਪਦੇ ਗਊ ਵਰਗੇ ਭਾਈ ਨਾਲੋਂ ਅੱਡ ਹੋ ਜੇ ਕਿਤੇ।
ਉਹ ਨਾ ਨਾ ਚਾਚਾ, ਅੱਡ ਕਾਹਦੇ ਵਾਸਤੇ ਹੋਣਾ?
ਹਾਂ, ਉਹਨੇ ਜਵਾਕ ਇਹੋ ਜਿਹਾ ਹੈਗਾ।
ਹਾਂ, ਕੋਈ ਨਹੀਂ ਕੋਈ ਨਹੀਂ, ਚੰਗਾ।
ਤੇਰੀ ਮਾਂ ਭਾਈ ਬਥੇਰੀ ਸਿਆਣੀ ਹੈਗੀ ਹੈ।
ਨਾ ਨਾ, ਵਧੀਆ ਨੇ ਚਾਚਾ, ਸਾਰੇ ਵਧੀਆ ਨੇ।
ਹਾਂ, ਤੂੰ ਸਿਆਣਾ, ਉਹਦਾ ਠੰਡੇ ਦਿਮਾਗ ਨਾਲ ਸੋਚਿਆ ਕਰਦੇ ਨੇ।
ਹਾਂ ਹਾਂ ਚਾਚਾ, ਚੱਲ ਠੀਕ ਹੈ ਚਾਚਾ, ਠੀਕ ਆ।
ਹਾਂ, ਠੀਕ ਹੈ।
ਲੈ ਮੈਂ ਤਾਂ ਵੀ ਫਿਕਰ ਕਰੀ ਜਾਂਦਾ ਸੀਗਾ, ਆ ਚਾਚੇ ਨੇ ਆ ਕੇ ਨਾ ਮੇਰਾ ਜਮਾ ਮਾਈਂਡ ਰਿਲੈਕਸ ਕਰਤਾ। ਚੱਲ ਸਿਆਣੇ ਬੰਦੇ ਦੀ ਕਹਿੰਦੇ ਸੰਗਤ ਚੰਗੀ ਹੁੰਦੀ ਹੈ, ਸਿਆਣਾ ਬੰਦਾ ਸਿਆਣੀ ਗੱਲ ਕਰਦਾ ਹੈ।
ਹੁਣ ਚਾਚੀ ਹੋਇਆ ਦੇਖ ਲੈ ਬਾਲਾ ਮਾੜਾ, ਮਸੀ ਮਸੀ ਤੇਰੇ ਮੁੰਡੇ ਦਾ ਵਿਆਹ ਹੋਇਆ ਤੀਗਾ, ਲੈ ਉਹ ਵੀ ਛੱਡ ਕੇ ਤੁਰ ਗਈ ਚੰਦਰੀ। ਉਹ ਤਾਂ ਵੀ ਖਾਦਾ ਹੀ ਨਹੀਂ ਗਿਆ, ਰਹੇ ਹੀ ਨਹੀਂ ਗਿਆ ਉਹ ਤੋਂ ਵੀ।
ਉਹ ਰਹੇ ਕਿੱਥੋਂ ਪੁੱਤ, ਉਹ ਰੋਜ਼ ਤਾਂ ਉਹ ਕਲੇਸ਼ ਰੱਖਦੀ ਤੀਗੀ। ਜੇ ਮਾੜੀ ਜਿਹੀ ਗੱਲ ਕਹਿੰਦੇ ਤੇ ਤਾਂ ਉਹਦਾ ਮੂੰਹ ਮੋਟਾ ਹੁੰਦਾ ਤੀਗਾ। ਖਾਂਦੀ ਪੀਂਦੀ ਪਾਟੀ ਹੈਗੀ, ਖਾਣਾ ਵੀ ਔਖਾ ਹੈ।
ਬਸ ਸਹੀ ਗੱਲ ਹੈ ਚਾਚੀ।
ਹਾਂ, ਗਰੀਬ ਘਰ ਦੀਆਂ ਆ ਕੇ ਰੱਜੇ ਘਰ 'ਚ ਖਾਣਾ ਔਖਾ ਹੋ ਜਾਂਦਾ ਪੁੱਤ। ਤੈਨੂੰ ਪਤਾ ਹੈ, ਜਦ ਮਾੜਾ ਜਿਹਾ ਮੁੰਡਾ ਆ ਜਾਂਦਾ, ਰੋਜ਼ ਦਾ ਕਲੇਸ਼, ਰੋਜ਼ ਦਾ ਕਲੇਸ਼ ਉਹਦਾ। ਜਮੀ ਨਹੀਂ ਜਰਦੀ ਤੀਗੀ, ਕੋਈ ਗੱਲ ਸਾਨੂੰ ਨਹੀਂ ਕਹਿਣ ਦਿੰਦੀ ਤੀ। ਕੋਈ ਭੈਣ ਭਾਈ ਆ ਜਾਂਦਾ ਤਾਂ ਨਹੀਂ ਕਿਸੇ ਨੂੰ ਜਰਦੀ ਤੀਗੀ, ਬਸ ਐ ਨਹੀਂ ਸਤਿ ਸ੍ਰੀ ਅਕਾਲ ਬੁਲਾਵੇ, ਕਿਸੇ ਨੂੰ ਚਾਹ ਪਾਣੀ ਪਿਆਵੇ, ਜਮੀ ਨਹੀਂ ਉਹ ਕਰਦੀ ਤੀ ਪੁੱਤ। ਕਰੂ ਵੀ ਕੀ ਅਗਲਾ, ਮਾਂ ਪਿਓ ਤਾਂ ਕਹਿੰਦਾ ਹੁੰਦਾ ਹੈਗਾ ਧੀ ਪੁੱਤ ਨੂੰ, ਤੇ ਜਦ ਕੋਈ ਜਰੇ ਨਾ ਫਿਰ ਕਹੀਏ ਵੀ ਕੀ।
ਸਿਆਣੀ ਗੱਲ ਹੈ ਚਾਚੀ ਤੇਰੀ ਹਨਾ। ਹੁਣ ਵਿਆਹ ਕੇ ਵੀ ਤਾਂ ਹੀ ਲਿਆਂਦੀ ਤੁਸੀਂ ਵੀ ਹਾਂ ਚੱਲ ਰੋਟੀ ਪਾਣੀ ਬਣਾਊਗੀ ਆਪਦਾ ਹਨਾ, ਰਿਸ਼ਤੇਦਾਰ ਆਏ ਤੋਂ ਬੰਦਾ ਸਤਿ ਸ੍ਰੀ ਅਕਾਲ ਵਗੈਰਾ ਬੁਲਾਉਂਦਾ ਗਾ, ਪਰ ਉਹਨੂੰ ਤਾਂ ਹੈ ਹੀ ਨਹੀਂ ਤੀ ਅਕਲ।
ਉਹੀ ਤਾਂ ਗੱਲਾਂ ਹੁੰਦੀਆਂ ਨੇ ਪੁੱਤ, ਇਹ ਆਪਦੇ ਦਿਮਾਗ ਦੀਆਂ ਗੱਲਾਂ ਹੁੰਦੀਆਂ ਨੇ। ਇਹੀ ਘਰ ਨੂੰ ਵਸਾ ਲੈ, ਇਸ ਨੂੰ ਉਜਾੜ ਲੈ।
ਸਹੀ ਕਹਿੰਦੇ ਚਾਚੀ।
ਹਾਂ, ਆਪਦੇ ਦਿਮਾਗ ਨਾਲ ਗੱਲਾਂ ਹੁੰਦੀਆਂ ਨੇ, ਤੈਨੂੰ ਪਤਾ ਫਿਰ ਮਾਂ ਪਿਓ ਤਾਂ ਕਹਿੰਦੇ ਹੁੰਦੇ ਨੇਗੇ।
ਉਹ ਵੈਸੇ ਉੜਦੀ ਉੜਦੀ ਗੱਲ ਹੀ ਸੁਣੀ ਤੀ ਮੈਂ, ਗੁੱਸਾ ਨਾ ਕਰ ਚਾਚੀ, ਵੀ ਤੇਰਾ ਮੁੰਡਾ ਨਸ਼ੇ ਪੱਤੇ ਵੀ ਕਰਦਾ।
ਹਾਂ, ਉਹ ਤਾਂ ਲੋਕ ਪੁੱਤ ਊਈਂ ਕੁੱਤੇ ਭੌਂਕਦੇ ਨੇ, ਐਂ ਤਾਂ ਗੱਲਾਂ ਸੌ ਬਣਾਉਂਦੇ ਨੇ ਲੋਕ, ਜਰਦੇ ਨਹੀਂ ਹੁੰਦੇ ਹੈਗੇ ਵੀ ਕਿਉਂ ਬਣ ਗਿਆ। ਉਹ ਤਾਂ ਤੈਨੂੰ ਪਤਾ ਹੀ ਹੈ ਲੋਕਾਂ ਦਾ, ਹੁਣ ਇੱਕ ਗੱਲ ਤੋਂ 18 ਬਣਾਉਂਦੇ ਨੇ।
ਹਾਂ, ਉਹ ਤਾਂ ਠੀਕ ਹੈ ਚਾਚੀ, ਉਹ ਮੈਂ ਤਾਂ ਉਹ ਪੁੱਛ ਲਿਆ ਹਨਾ ਵੀ ਚੱਲ ਸੁਤੇ ਸੁਭਾਅ ਵੀ ਮੈਂ ਤਾਂ ਸੁਣਿਆ ਤੀਗਾ, ਮੈਂ ਨਹੀਂ ਕਿਹਾ ਹੈਗਾ ਵੀ ਤੇਰੇ ਨਾਲ ਮੁੰਡਾ ਨਸ਼ੇ ਕਰਦਾ, ਵੀ ਚੱਲ ਸੁਣ ਲਿਆ ਫਿਰ ਮੈਂ ਤਾਂ ਪੁੱਛ ਲਿਆ। ਚੱਲ ਵਧੀਆ ਗੱਲ ਆ ਬਈ ਨਹੀਂ ਕਰੂਗਾ, ਘਰ ਵਸਾ ਲੂਗਾ ਆਪਦਾ। ਉਹ ਨਸ਼ੇ ਪੱਤਿਆਂ ਦੇ ਕਿੱਥੇ ਘਰ ਵਸਦੇ ਨੇ।
ਨਾ ਨਾ ਪੁੱਤ, ਮੇਰਾ ਪੁੱਤ ਤਾਂ ਜਮਾ ਵੈਸ ਨੂੰ ਹੈ, ਉਹ ਤਾਂ ਤੈਨੂੰ ਪਤਾ ਹੈ ਉਹੀ ਲੋਕ ਕਹਿ ਦਿੰਦੇ ਨੇਗੇ, ਐਂ ਤਾਂ ਕਿਸੇ ਦਾ ਮੂੰਹ ਫੜਿਆ ਨਹੀਂ ਜਾਂਦਾ, ਜੇ ਆਪਾਂ ਗੱਲ ਕਹਿੰਦੇ ਤਾਂ ਫੜਾਂਗੇ। ਉਹ ਸੱਚੋਂ ਨਾ ਇਹ ਬਾਵੇ ਨਾਲ ਹੁਣ ਵੀ ਦਰਿਆ ਤੇ ਜੀ ਰੱਖਦੇ, ਬਾਬਲੂ ਦਾ ਤਾਂ ਵਾਲਾ ਕਰਦੀ ਹੈਗੀ ਤੇਰੀ ਸੱਸ, ਕਿਵੇਂ ਜੇ?
ਚਾਚੀ ਤੈਨੂੰ ਵੀ ਪਤਾ ਹੈ?
ਲੈ ਉਹ ਅੱਜ ਦਾ ਪਤਾ ਹੈ, ਉਹ ਤਾਂ ਸਾਰੇ ਪਿੰਡ ਨੂੰ ਹੀ ਪਤਾ ਹੈਗਾ ਵੀ ਬਾਵੇ ਨਾਲ ਇੰਨੀ ਦਰਿਆ ਤੇ ਰੱਖਦੀ ਤੀਗੀ। ਦੇਖ ਬਾਬਲੂ ਤਾਂ ਸਾਰਾ ਕੁਛ ਕਰ ਜੂਗਾ, ਰਹਿ ਜੂਗਾ ਬਾਬਾ, ਕੰਮ ਕਰਨ ਜੋਗਰੇ ਰਹਿ ਜਾਓਗੇ ਤੁਸੀਂ।
ਚਾਚੀ ਹੁਣ ਕੀ ਕਹਿ ਸਕਦੇ ਆਂਗੇ, ਮੈਂ ਤਾਂ ਬਥੇਰਾ ਮੱਥਾ ਮਾਰਦੀ ਇਹਨਾਂ ਨਾਲ, ਹੁਣ ਤੇਥੋਂ ਕੀ ਲੁਕਾਉਣਾ ਹੈਗਾ। ਕਹਿੰਦੇ ਹੁੰਦੇ ਨੇ ਝੱਗਾ ਚੱਕਦੇ ਆ ਢਿੱਡ ਆਪਦਾ ਹੀ ਨੰਗਾ ਹੁੰਦਾ। ਬਬਲੂ ਦਾ ਹੀ ਕਰਦੀ ਆ ਵੱਧ ਮੇਰੀ ਸੱਸ।
ਉਹ ਤਾਂ ਬਾਹਲੀ ਹੁਸ਼ਿਆਰ ਹੈ, ਤੈਨੂੰ ਪਤਾ ਤਾਂ ਹੈਗਾ ਨਾ ਕਿਵੇਂ ਕਿ ਮਿੱਠੋ ਮਾਸੀ ਹੈ, ਕਿਵੇਂ ਗੱਲਾਂ ਮਾਰਦੀ ਹੈਗੀ, ਮੂੰਹ ਬਣਾ ਬਣਾ।
ਹੁਣ ਕੀ ਕਰ ਸਕਦੇ ਆਂਗੇ, ਆ ਮੇਰੇ ਵਾਲੇ ਭੋਲਾ ਹੈਗਾ, ਮਗਰ ਲਾ ਰੱਖਿਆ ਹੈਗਾ, ਮੇਰੇ ਤਾਂ ਗੱਲ ਹੀ ਨਹੀਂ ਸੁਣਦਾ ਕੋਈ।
ਬਾਬੇ ਨੂੰ ਸੂਹ ਹੀ ਨਹੀਂ ਹੈਗੀ ਕਿਸੇ ਗੱਲ ਦੀ।
ਬਥੇਰਾ ਮੱਥਾ ਮਾਰਦੀ ਇਹਨਾਂ ਨਾਲ, ਜੇ ਕੋਈ ਗੱਲ ਸੁਣੇ ਫੇਰ ਹੀ ਹੈ।
ਉਹੀ ਤਾਂ ਫਿਰ ਉਹ ਹੁੰਦਾ ਹੈਗਾ।
ਹੋਰ ਚਾਚੇ ਠੀਕ ਹਾਂ? ਮੱਥਾ ਟੇਕਦਾ।
ਹਾਂ, ਜਿਉਂਦਾ ਰਹਿ ਭਾਈ, ਮਹਾਰਾਜ ਕਿਵੇਂ ਰੰਗ ਭਾਗ ਲਾਵੇ। ਹੋਰ
ਬਹਿ ਜਾਓ ਜੀ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਹੋਰ ਹੋਰ ਬਣਾ ਲਿਆ, ਨਾਲੇ ਚਾਚੀ ਪੀ ਲੂ, ਨਾਲੇ ਭੋਰਾ ਮੈਂ ਪੀ ਲੂੰਗਾ ਹਨਾ।
ਚਾਚੀ ਚਾਹ ਪੀ ਕੇ ਜਾਈਂ ਚੰਗਾ।
ਚਾਹ ਮੈਂ ਹੁਣ ਪੀ ਕੇ ਆਈ ਸੀਗੀ, ਮੈਂ ਤਾਂ ਮਿਲਣ ਆ ਗਈ ਤੀ।
ਚੱਲ ਕੋਈ ਨਾ, ਹੁਣ ਦੁਬਾਰਾ ਪੀ ਲਈ।
ਕੋਈ ਨਾ ਚਾਚੀ, ਤੂੰ ਐਂ ਦੱਸ ਮੈਨੂੰ, ਤੂੰ ਭਲਾ ਘਰੇ ਰੋਜ਼ ਰੋਜ਼ ਆਉਣੀ ਐ ਜੇ?
ਹੋਰ ਪੁੱਤ? ਹਾਂ ਪੁੱਤ, ਨਾਲੇ ਕਿੱਥੇ ਆ ਜਾਂਦਾ ਪੁੱਤ, ਤੈਨੂੰ ਪਤਾ ਹੈ ਹੁਣ ਆਹੀ ਘਰ ਦਾ ਉੱਤੇ ਹੁੰਦਾ।
ਤਾਂ ਹੀ ਕਹਿਣਾ ਆਪਦੀ ਨੂੰਹ ਦੇ ਹੱਥ ਦੀ ਚਾਹ ਪੀ ਲੈ, ਮੇਰੀ ਮਾਂ ਦੀ ਹੱਥ ਦੀ ਤਾਂ ਬਥੇਰੇ ਵਾਰ ਪੀਤੀ ਹੈ।
ਉਹ ਤਾਂ ਗੱਲ ਹੁੰਦੀ ਹੈ ਪੁੱਤ, ਕੀ ਕਰੀਏ।
ਹੋਰ ਦੱਸ, ਉਹ ਆਪਣੇ ਛੱਜੂ ਵਾਲਾ ਕਿਵੇਂ ਬਣਿਆ?
ਉਹ ਤਾਂ ਤੈਨੂੰ ਪਤਾ ਹੀ ਹੈ ਪੁੱਤ ਕੀ ਬਣਨਾ ਹੈਗਾ, ਬਾਗੀ ਖਾਦਾ ਨਹੀਂ ਗਿਆ ਕਿ ਹੁਣ ਕੀ ਕਰਾਂਗੇ।
ਹੋਇਆ ਤਾਂ ਚਾਚੀ ਮਾੜਾ ਹੀ, ਪਰ ਉਹੀ ਗੱਲ ਆ, ਜਿਵੇਂ ਭਈ ਰੱਬ ਦੇ ਰੰਗ ਨੇ ਕਿ ਨਹੀਂ, ਜਿਵੇਂ ਜਿਵੇਂ ਉਹ ਕਰੀ ਜਾਂਦਾ ਉਵੇਂ ਭਈ ਆਪਾਂ ਨੂੰ ਕਰਨਾ ਪੈਂਦਾ ਹੈ।
ਉਹ ਤਾਂ ਗੱਲ ਹੈਗੀ ਪੁੱਤ, ਉਹ ਤਾਂ ਲਿਖੀਆਂ ਨੇ ਸਾਰੇ ਪੁੱਤ।
ਲਿਖੀਆਂ ਲੇਖ ਦੀਆਂ ਜਿਵੇਂ ਕਹਿੰਦੇ ਨੇ, ਆਪਣੇ ਹੱਥ ਵੱਸ ਤਾਂ ਕੁਝ ਨਹੀਂ ਹੈਗਾ।
ਹਾਂ, ਨਾ ਨਾ ਨਾ, ਉਹ ਤਾਂ ਕਿਸ ਤਾਂ ਬਥੇਰਾ ਕਰਿਆ ਤੀ ਪੁੱਤ, ਕੀ ਕਰੀਏ ਫਿਰ, ਖਾਦਾ ਨਹੀਂ ਜਾਂਦਾ ਜਦ ਕਿਸੇ ਜਵਾਕ ਤੋਂ ਲਵੇ ਲੱਗ ਕੇ, ਅਕੇ ਜਦ ਭੁੱਖੇ ਘਰ ਦੀਆਂ ਆ ਜਾਂਦੀਆਂ ਨੇ ਰੱਜੇ ਘਰ 'ਚ, ਫਿਰ ਖਾਦਾ ਨਹੀਂ ਜਾਂਦਾ।
ਚਲ
ਛੋਟਾ ਭਾਂਡਾ ਹੁੰਦਾ, ਛੇਤੀ ਉਛਲ ਜਾਂਦਾ।
ਛੇਤੀ ਉਛਲ ਜਾਂਦਾ। ਚਲੋ ਮਰਜ਼ੀ ਆ ਨਾ, ਜਿਵੇਂ ਕਹਿੰਦੇ ਨੇ ਮਾਲਕ ਦੀ, ਆਪਾਂ ਕੁਝ ਕਰ ਨਹੀਂ ਨਾ ਸਕਦੇ। ਹਾਂ, ਚੱਲ ਚਾਚੀ ਐਂ ਕਰ, ਤੂੰ ਬੈਠ, ਮੈਂ ਚਾਹ ਲੈ ਕੇ ਆਉਣਾ ਤੇਰੇ ਵਾਸਤੇ।
ਹਾਂ, ਗੱਲ ਤਾਂ ਉਹੀ ਹੁੰਦੀ ਹੈ ਪੁੱਤ। ਨਹੀਂ ਪੁੱਤ, ਮੈਂ ਜਾਂਦੀ ਹਾਂ, ਤੁਸੀਂ ਚਾਹ ਪੀਓ।
ਓਏ ਮੰਨ ਲਿਆ ਕਰ ਚਾਚੀ ਗੱਲ ਤੂੰ, ਮੰਨ ਲਿਆ ਕਰ।
ਚਾਹ ਹੁਣ ਪੀ ਕੇ ਆਈ ਤੀ ਪੁੱਤ ਹਜੇ ਮੈਂ।
ਲੈ ਲੈ ਆ ਗਈ, ਆ ਲੈ ਚਾਚੀ।
ਲੈ, ਇਹ ਤਾਂ ਛੇਤੀ ਓ ਲਿਆਈ ਕਰਕੇ।
ਬਾ ਬਣੀ ਓ ਪਈ ਹੋਣੀ ਚਾਚੀ, ਲੈ ਪੀ ਲੈ ਘੁੱਟ ਹੈ ਖਿੱਚ।
ਕੋਈ ਨਾ ਪੁੱਤ।
ਹਰਮਨ, ਰੋਟੀ ਪਾਣੀ ਬਣਾ ਲਿਆ ਸੀ ਕੁਛ?
ਹਾਂਜੀ, ਬਸ ਰੋਟੀ ਲਾਉਣੀ ਰਹਿੰਦੀ ਹੈਗੀ।
ਚੱਲ ਠੀਕ ਹੈ।